ਸਤਿ ਸ਼੍ਰੀ ਅਕਾਲ, ਆਰਐਮਬੀ ਟੈਲੀਵਿਜ਼ਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸ ਗਰੇਵਾਲ। ਮਨੁੱਖੀ ਮਸ਼ੀਨਰੀ ਭਾਵ ਮਨੁੱਖੀ ਸਰੀਰ ਆਏ ਦਿਨ ਨਵੀਆਂ-ਨਵੀਆਂ ਬਿਮਾਰੀਆਂ ਦਾ ਸਾਹਮਣਾ ਕਰਦਾ ਆ ਤੇ ਜਦੋਂ ਕੋਈ ਨਾ ਕੋਈ ਬਿਮਾਰੀ ਪੈਂਦੀ ਆ ਤਾਂ ਅਸੀਂ ਅਕਸਰ ਡਾਕਟਰ ਵੱਲ ਭੱਜ ਲੈਂਦੇ ਆ ਕਿ ਯਾਰ ਆਹ ਚੀਜ਼ ਹੋ ਗਈ, ਆਹ ਚੀਜ਼ ਹੋ ਗਈ। ਪਰ ਸ਼ਾਇਦ ਅਸੀਂ ਇਹਨਾਂ ਬਿਮਾਰੀਆਂ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਇਹਨਾਂ ਬਿਮਾਰੀਆਂ ਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਮੁੱਖ ਬਿਮਾਰੀਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਉਹਨਾਂ ਦੇ ਵਿੱਚੋਂ ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ, ਗਠੀਆ ਮੇਨ ਨੇ। ਤੇ ਜੇਕਰ ਅਸੀਂ ਆਮ ਜ਼ਿੰਦਗੀ ਦੇ ਵਿੱਚ 10 ਬੰਦਿਆਂ ਨੂੰ ਮਿਲਦੇ ਹਾਂ ਤਾਂ ਸ਼ਾਇਦ 7, 8 ਜਾਂ 6 ਨੂੰ ਇਹ ਚੀਜ਼ ਹੁੰਦੀ ਹੀ ਹੁੰਦੀ ਆ। ਤੇ ਫਿਰ ਵੱਖੋ ਵੱਖ ਰੈਫਰੈਂਸ ਦਿੱਤੇ ਜਾਂਦੇ ਆ ਡਾਕਟਰਾਂ ਦੇ ਕਿ ਭਈ ਇਹਦੇ ਕੋਲੇ ਚੱਲੋ, ਇਹਦੇ ਕੋਲੇ ਚੱਲੋ, ਇਹਦੇ ਕੋਲੇ ਚੱਲੋ। ਤੇ ਇੱਕ ਮੀਡੀਆ ਹੋਣ ਦੇ ਨਾਤੇ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਉਹਨਾਂ ਬਿਮਾਰੀਆਂ ਤੇ ਝਾਤ ਜ਼ਰੂਰ ਮਾਰੀਏ ਤੇ ਖਾਸ ਕਰ ਉਹਨਾਂ ਡਾਕਟਰ ਤੱਕ ਤੁਹਾਡੀ ਪਹੁੰਚ ਜ਼ਰੂਰ ਕਰਵਾਈਏ ਜਿਹੜੇ ਐਕਸਪਰਟ ਨੇ, ਤਾਂ ਜੋ ਜੜੋਂ ਬਿਮਾਰੀ ਖਤਮ ਕਿਵੇਂ ਹੋਊਗੀ ਉਹ ਤੇ ਗੱਲਬਾਤ ਕੀਤੀ ਜਾ ਸਕੇ। ਅੱਜ ਦੀ ਗੱਲਬਾਤ ਜਿਹੜੀ ਆ ਜੋੜਾਂ ਦੇ ਦਰਦ ਤੇ ਰਹੇਗੀ, ਗੋਡਿਆਂ ਦੇ ਦਰਦ ਤੇ ਰਹੇਗੀ, ਗਠੀਆ ਤੇ ਰਹੇਗੀ। ਮੇਰੇ ਨਾਲ ਡਾਕਟਰ ਮੁਕੇਸ਼ ਸ਼ਰਦਾ ਹੋਣਗੇ ਸ਼ਰਦਾ ayurveda ਤੋਂ। ਸਭ ਤੋਂ ਪਹਿਲਾਂ ਮੈਡਮ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਹਰ ਗੱਲ ਵੱਲ, ਪੂਰੀ ਗੱਲ ਵੱਲ ਜਿਹੜਾ ਹੈ ਵਧਾਂਗੇ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you so much.
Madam, ਜਿੱਦਾਂ ਮੈਂ ਕਿਹਾ ਕਿ ਜੇਕਰ 10 ਲੋਕਾਂ ਨੂੰ ਮਿਲਦੇ ਹਾਂ ਤਾਂ ਗੋਡਿਆਂ ਦਾ ਦਰਦ, ਜੋੜਾਂ ਦਾ ਦਰਦ ਹਰੇਕ ਕਹਿੰਦਾ ਯਾਰ ਮੇਰੀ ਵੀ ਉਂਗਲੀ ਜੀ ਦੁਖਦੀ ਆ, ਮੇਰਾ ਵੀ ਜਿਹੜਾ ਗਿੱਟਾ ਜਿਹਾ ਦੁਖੀ ਜਾਂਦਾ। ਪਹਿਲਾਂ ਤਾਂ ਆਪਾਂ ਜੇਕਰ ਕਰੀਏ ਵੀ ਹੁੰਦਾ ਕਿਉਂ ਆ ਜੋੜਾਂ ਦਾ ਦਰਦ, ਜਿਹੜਾ ਗੋਡਿਆਂ ਦਾ ਦਰਦ ਹੁੰਦਾ ਕਿਉਂ ਆ?
ਜੀ, ਆਪਾਂ ਜੋੜਾਂ ਦੇ ਦਰਦ ਦੀ ਅੱਜ ਗੱਲ ਕਰਨ ਜਾ ਰਹੇ ਹਾਂ। ਜੋੜਾਂ ਦਾ ਦਰਦ ਜਿਹੜਾ ਹੈਗਾ, ਪਹਿਲਾਂ ਜਿਹੜਾ ਸਮਾਂ ਸੀ 20-25 ਸਾਲ ਪਹਿਲਾਂ, ਤਾਂ ਉਦੋਂ ਇਹ ਜਿਹੜੀ ਬਿਮਾਰੀ ਸੀ, ਇਹ ਜਿਹੜੇ ਦਰਦ ਸੀ, ਤੁਸੀਂ ਵੀ ਦੇਖਿਆ ਹੋਣਾ ਆਪਣੇ normal day to day routine 'ਚ, ਪਹਿਲਾਂ 60-70 ਸਾਲ ਤੋਂ ਬਾਅਦ ਹੀ ਜ਼ਿਆਦਾਤਰ ਸ਼ੁਰੂ ਹੁੰਦਾ ਸੀ। ਲੇਕਿਨ ਹੁਣ ਇਹਦੀ ਆਯੂ ਸੀਮਾ ਜਿਵੇਂ ਖਤਮ ਜਿਹੀ ਹੋ ਗਈ ਹੈ। ਕਈ ਵਾਰੀ ਬੱਚਿਆਂ ਨੂੰ ਹੋ ਜਾਂਦਾ ਹੈ, ਟੀਨੇਜਰ ਸਕੂਲਾਂ 'ਚ ਪੜ੍ਹਨੇ ਵਾਲੇ, ਕਾਲਜ 'ਚ ਪੜ੍ਹਨੇ ਵਾਲਿਆਂ ਨੂੰ ਵੀ ਹੋ ਜਾਂਦਾ ਹੈ, ਨਈ ਵਿਆਹੀਆਂ ਕੁੜੀਆਂ ਹੁੰਦੀਆਂ ਹੈਗੀਆਂ ਕਈ ਵਾਰੀ ਉਹਨਾਂ ਨੂੰ ਹੋ ਜਾਂਦਾ ਹੈ, ਬਜ਼ੁਰਗਾਂ ਨੂੰ ਹੋ ਜਾਂਦਾ ਹੈ, ਜਿਵੇਂ 40-45 ਸਾਲ ਤੋਂ ਉੱਪਰ ਉੱਪਰ ਜਿਹੜੇ ਹੁੰਦੇ ਨੇ, ਅੱਜਕੱਲ ਸਾਰਿਆਂ ਨੂੰ ਹੀ ਹੋਣਾ ਸ਼ੁਰੂ ਹੋ ਗਿਆ। ਤੇ ਇਹਦਾ ਜਿਹੜਾ ਮੇਨ ਆਯੁਰਵੇਦ ਦੇ ਹਿਸਾਬ ਨਾਲ ਮੈਂ ਕਾਰਨ ਦੱਸਾਂ ਤੁਹਾਨੂੰ, ਤਾਂ ਸਰੀਰ 'ਚ ਬਾਤ ਦੀ ਵਰਿੱਧੀ ਹੋ ਜਾਂਦੀ ਹੈ। ਏਅਰ ਲੈਵਲ ਜਦੋਂ ਬਾਡੀ ਦੇ ਵਿੱਚ ਆਪਣਾ ਵੱਧ ਜਾਂਦਾ ਹੈਗਾ ਤਾਂ ਉਹਦੇ ਨਾਲ ਕਿਸੇ ਵੀ ਜੋੜ 'ਚ ਸਾਨੂੰ ਦਰਦ ਹੋ ਸਕਦਾ ਹੈ, ਭਾਵੇਂ ਉਹ ਸੀਨੇ 'ਚ ਦਰਦ ਹੋਵੇ, ਭਾਵੇਂ ਜੋੜਾਂ 'ਚ ਹੋਵੇ, ਗਠੀਆ ਹੋ ਜਾਏ ਜਾਂ ਕਮਰ ਦਰਦ ਹੋ ਜਾਏ ਜਾਂ ਸ਼ਿਆਟਿਕ ਹੋ ਜਾਏ। ਮੇਨ ਇਹਦੇ ਪਿੱਛੇ ਕਾਰਨ ਸਿਰਫ ਬਾਤ ਵਰਿੱਧੀ ਹੈਗੀ। ਉਹ ਕਿਸ ਏਰੀਏ 'ਚ ਬਾਤ ਵੱਧ ਰਿਹਾ ਔਰ ਕਦੋਂ ਤੱਕ ਵਧਿਆ ਰਹਿ ਰਿਹਾ, ਫਿਰ ਉਹ ਹੋਰ ਅੱਗੇ ਅੱਗੇ ਬਿਮਾਰੀਆਂ ਨੂੰ ਧੀਰੇ ਧੀਰੇ ਵਧਾਉਣਾ ਸ਼ੁਰੂ ਕਰ ਦਿੰਦਾ ਹੈ। ਜਿਵੇਂ ਗਠੀਏ ਦੀ ਜੇ ਆਪਾਂ ਗੱਲ ਕਰੀਏ ਤਾਂ ਯੂਰਿਕ ਐਸਿਡ ਇੱਕ ਨਾਰਮਲ ਜਿਹੀ ਬਿਮਾਰੀ ਹੈ, ਤੁਸੀਂ ਦੇਖਿਆ ਹੋਣਾ ਆਮ ਹਰ ਕਿਸੇ ਨੂੰ ਹੀ ਹੋ ਜਾਂਦੀ ਹੈਗੀ। ਲੇਕਿਨ ਜਦੋਂ ਉਹ ਬਹੁਤ ਲੰਬਾ ਸਮੇਂ ਇੱਕ ਰਹਿਣਾ ਸ਼ੁਰੂ ਕਰ ਦਿੰਦੀ ਹੈ, ਉਹਦੇ ਨਾਲ ਸੂਜਨ ਆਉਂਦੀ ਹੈਗੀ, ਉਹਦੇ ਨਾਲ ਅੰਦਰੋਂ ਹੱਡੀਆਂ ਖਰਾਬ ਹੋਣਾ ਸ਼ੁਰੂ ਹੋ ਜਾਂਦੀਆਂ ਨੇ ਔਰ ਉਹਦੇ ਨਾਲ ਆਪਣੇ ਟਿਸ਼ੂਜ਼ ਸੈੱਲ ਜਿਹੜੀਆਂ ਨੇ ਉਹ ਰਪਚਰ ਹੋਣਾ ਸ਼ੁਰੂ ਹੋ ਜਾਂਦੀਆਂ ਨੇ। ਤੇ ਹੌਲੇ ਹੌਲੇ ਕਰਕੇ ਛੋਟੀ ਜਿਹੀ ਬਿਮਾਰੀ ਤੋਂ ਸ਼ੁਰੂ ਹੋਇਆ, 2-4 ਸਾਲ ਇਲਾਜ ਪ੍ਰੋਪਰਲੀ ਨਹੀਂ ਆਪਾਂ ਉਹਦਾ ਕੀਤਾ, ਆਪਾਂ ਪਰਵਾਹ ਵੀ ਨਹੀਂ ਕੀਤੀ, ਤਾਂ ਹੌਲੇ ਹੌਲੇ ਉਹ ਗਠੀਏ ਦਾ ਕਈ ਵਾਰੀ ਰੂਪ ਲੈ ਲੈਂਦਾ।
ਇਦਾਂ ਹੀ ESR ਵੱਧਦਾ ਰਹਿੰਦਾ, ਇਨਫੈਕਸ਼ਨ ਆਪਾਂ ਉਹਨੂੰ ਦਰਕਿਨਾਰ ਕਰ ਦਿੰਦੇ ਹੈਗੇ, ਪ੍ਰੋਪਰਲੀ ਟ੍ਰੀਟਮੈਂਟ ਨਹੀਂ ਲੈਂਦੇ, ਹੌਲੇ ਹੌਲੇ ਉਹ ਵੀ ਵੱਧ ਕੇ ਗਠੀਏ ਦਾ ਇੱਕ ਰੂਪ ਲੈ ਲੈਂਦਾ। ਗੋਡਿਆਂ ਦੀ ਜਿਹੜੀ ਬਿਮਾਰੀ ਹੈ, ਜਦੋਂ ਆਪਾਂ ਨੂੰ ਸ਼ੁਰੂ ਹੁੰਦੀ ਹੈ, ਐਗਜ਼ੈਕਟਲੀ ਉਹ ਟਾਈਮ ਨਹੀਂ ਹੁੰਦਾ ਉਦੋਂ ਸ਼ੁਰੂ ਹੋਣੇ ਦਾ। ਉਸ ਤੋਂ ਕੋਈ 5 ਸਾਲ ਪਿੱਛੇ ਅਗਰ ਇਨਸਾਨ ਚਲਾ ਜਾਏ ਨਾ ਔਰ ਇਹ ਦੇਖੇ ਕਿ ਮੈਂ ਆਪਣੇ ਖਾਣੇ ਪੀਣੇ ਦਾ ਕਿਵੇਂ ਖਿਆਲ ਰੱਖ ਰਿਹਾ ਸੀ, ਐਕਸਰਸਾਈਜ਼ ਕਿਵੇਂ ਕਰ ਰਿਹਾ ਸੀ ਜਾਂ ਆਪਣਾ ਮੇਰਾ ਲਾਈਫ ਸਟਾਈਲ ਕਿੱਦਾਂ ਦਾ ਸੀ, ਉਹ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ, ਕਿਉਂਕਿ ਇਹ ਕ੍ਰੋਨਿਕ ਬਿਮਾਰੀਆਂ ਨੇ, ਤੁਹਾਨੂੰ ਆਲ ਆਫ ਅ ਸਡਨ ਨਹੀਂ ਹੋ ਜਾਣੀ ਹੈ ਕਿ ਤੁਸੀਂ ਰਾਤ ਪਏ ਸੀ ਤੇ ਸਵੇਰੇ ਹੀ ਤੁਹਾਨੂੰ ਬਿਮਾਰੀ ਹੋ ਗਈ। ਇਹ ਇਦਾਂ ਨਹੀਂ ਹੈਗਾ, ਇਹ ਸਾਰੀਆਂ ਲਾਈਫ ਸਟਾਈਲ ਡਿਜ਼ੀਜ਼ਸ ਹਨ। ਔਰ ਇਹਦੇ ਲਈ ਆਪਾਂ ਨੂੰ ਖਾਸ ਧਿਆਨ ਇਹ ਰੱਖਣਾ ਪਏਗਾ ਕਿ ਜਦੋਂ ਤੋਂ ਆਪਣੇ ਬੱਚੇ ਘਰਾਂ 'ਚ ਪਲਣਾ ਸ਼ੁਰੂ ਹੁੰਦੇ ਹੈਗੇ, ਆਪਾਂ ਨੂੰ ਉਦੋਂ ਹੀ ਉਹਨਾਂ ਦਾ ਖਾਣਾ ਪੀਣਾ ਜਿਹੜਾ ਹੈਗਾ ਸੁਧਾਰਨਾ ਪਏਗਾ, ਉਹਨਾਂ ਨੂੰ ਅੱਛੀ ਹੈਬਿਟਸ ਜਿਹੜੀਆਂ ਹੈਗੀਆਂ ਕ੍ਰੀਏਟ ਕਰਨੀਆਂ ਪੈਣਗੀਆਂ। ਮੈਂ ਬਹੁਤ ਜ਼ਿਆਦਾ ਦੇਖਦੀ ਹਾਂ, ਮਤਲਬ ਪੰਜਾਬ 'ਚ ਹੀ ਕਿਆ, ਆਪਣੇ ਆਲ ਓਵਰ ਇੰਡੀਆ 'ਚ ਹੀ ਇਦਾਂ ਹੋ ਗਿਆ ਹੋਇਆ ਹੈਗਾ ਕਿ ਹਰ ਪਰਿਵਾਰ ਜਿਹੜਾ ਹੈਗਾ ਰਿਫਾਈਨਡ ਆਇਲ ਯੂਜ਼ ਕਰਦਾ ਹੈ, ਕਨੋਲਾ ਆਇਲ ਯੂਜ਼ ਕਰਦਾ ਹੈ, ਸਫੋਲਾ ਆਇਲ ਯੂਜ਼ ਕਰਦਾ ਹੈ, ਜਾਂ ਇਦਾਂ ਦੇ ਜਿਹੜੇ ਹੈਗੇ ਉਹ ਨੋਨ ਗਰੀਸੀ ਆਇਲ ਹੁੰਦੇ ਨੇ। ਬੇਸਿਕਲੀ ਇਹਨਾਂ 'ਚ ਗਰੀਸ ਹੁੰਦੀ ਨਹੀਂ, ਲੁਬਰੀਕੇਸ਼ਨ ਹੀ ਨਹੀਂ ਹੁੰਦਾ ਹੈਗਾ, ਡਬਲ ਟ੍ਰਿਪਲ ਫਿਲਟਰਡ ਆਇਲ ਹੁੰਦੇ ਹੈਗੇ ਔਰ ਇਹ ਕਿਸੇ ਕੰਮ ਦੇ ਨਹੀਂ ਹੁੰਦੇ ਜ਼ਿਆਦਾਤਰ ਆਇਲ ਜਿਹੜੇ ਹੈਗੇ। ਲੇਕਿਨ ਅੱਜ 80% ਲੋਕ ਜਿਹੜੇ ਹੈਗੇ ਪਰਿਵਾਰ ਇਹੀ ਤੇਲ ਯੂਜ਼ ਕਰ ਰਹੇ ਨੇ। ਹੁਣ ਤੁਸੀਂ ਆਪ ਹੀ ਦੇਖੋ, ਜਦੋਂ ਆਪਾਂ ਕੋਈ ਬਾਈਕ ਜਾਂ ਗੱਡੀ ਜਾਂ ਮਤਲਬ ਕੁਝ ਵੀ ਰੱਖਦੇ ਨੇ ਤਾਂ ਆਪਾਂ ਉਹਦੀ ਸਰਵਿਸ ਕਰਦੇ ਨੇ ਨਾ, ਤਾਂ ਉਹਦੀ ਸਰਵਿਸ 'ਚ ਕੀ ਕਰਦੇ ਨੇ? ਗਰੀਸ ਦਿੰਦੇ ਨੇ, ਲੁਬਰੀਕੇਸ਼ਨ ਲਈ ਆਇਲਸ ਦਿੰਦੇ ਨੇ।
ਜੀ, ਤੇਲ ਬਦਲ ਜਾਂਦੇ, ਬਿਲਕੁਲ ਆਇਲ
ਤੇ ਇਹ ਜਿਹੜੇ ਆਪਣੇ ਦੇਸੀ ਪਹਿਲਾਂ ਤੇਲ ਸੀ ਨਾ, ਜਿਵੇਂ ਸਰੋਂ ਹੋ ਗਈ, ਤਿਲਾਂ ਦਾ ਤੇਲ ਹੋ ਗਿਆ, ਮੂੰਗਫਲੀ ਦਾ ਤੇਲ ਹੋ ਗਿਆ, ਅਲਸੀ ਦਾ ਤੇਲ ਹੋ ਗਿਆ ਜਾਂ ਦੇਸੀ ਗਾਂ ਦਾ ਘਿਓ ਹੋ ਗਿਆ, ਮੱਝ ਦਾ ਘਿਓ ਵੀ ਇਦਾਂ ਦੀ ਗੱਲ ਨਹੀਂ ਹੈਗੀ, ਉਹ ਵੀ ਬਹੁਤ ਵਧੀਆ ਹੈ। ਤੇ ਇਹ ਲੁਬਰੀਕੇਸ਼ਨ ਨੂੰ ਕ੍ਰੀਏਟ ਕਰਦੇ ਸੀ, ਇਹ ਬਾਤ ਨੂੰ ਬੈਲੈਂਸ ਕਰਕੇ ਰੱਖਦੇ ਸੀ। ਜਦੋਂ ਬਾਤ ਲੈਵਲ, ਏਅਰ ਲੈਵਲ ਬਾਡੀ 'ਚ ਬੈਲੈਂਸਡ ਰਹਿੰਦਾ ਤਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਰਦ ਹੈਗੀ ਉਹ ਬਹੁਤ ਛੇਤੀ ਇਨਸਾਨ ਨੂੰ ਪ੍ਰਭਾਵਿਤ ਨਹੀਂ ਕਰਦੀ। ਇਹੀ ਕਾਰਨ ਸੀ ਕਿ ਪੁਰਾਣੇ ਟਾਈਮ 'ਚ ਜਦੋਂ ਇਹ ਬਿਮਾਰੀਆਂ ਹੁੰਦੀਆਂ ਸੀ, 60-70 ਸਾਲ ਤੋਂ ਬਾਅਦ ਹੁੰਦੀਆਂ ਸੀ। ਔਰ ਅੱਜ ਕੀ ਹੋ ਰਿਹਾ? ਅੱਜ ਇਹ ਬਿਮਾਰੀਆਂ ਪਹਿਲਾਂ ਸ਼ੁਰੂ ਹੋ ਰਹੀਆਂ, ਕਿਉਂਕਿ ਬੱਚੇ ਖਾਣੇ 'ਚ ਘਿਓ ਤਾਂ ਖਾਂਦੇ ਹੀ ਨਹੀਂ ਹੈਗੇ, ਮੱਖਣ ਵੀ ਨਹੀਂ ਖਾਂਦੇ। ਉਹ ਜੇ ਆਪਾਂ ਉਹਨਾਂ ਨੂੰ ਕੁਝ ਦੇਣਾ ਵੀ ਹੈ ਮੱਖਣ ਮੁੱਖਣ, ਤਾਂ ਆਪਾਂ ਬਾਹਰੋਂ ਹੀ ਲਿਆ ਕੇ ਦੇ ਦਿੰਦੇ ਨੇ ਕਿ ਇਹ ਮਤਲਬ ਪਤਾ ਨਹੀਂ ਕਦੋਂ ਦਾ ਬਣਿਆ ਹੋਇਆ, ਸਾਨੂੰ ਵੀ ਨਹੀਂ ਪਤਾ, 2-3 ਮਹੀਨੇ ਪਹਿਲਾਂ ਜਾਂ 2-3 ਸਾਲ ਪੁਰਾਣਾ, ਤੇ ਆਪਾਂ ਉਹਨੂੰ ਉਹ ਬਣਾ ਕੇ ਦੇ ਦੇ ਰਹੇ ਨੇ ਜਾਂ ਉਹਨਾਂ ਨੂੰ ਪੀਜ਼ਾ ਦੇ ਰਹੇ ਨੇ ਜਾਂ ਸੌਸੇਜ ਦੇ ਰਹੇ ਨੇ ਜਾਂ ਇਦਾਂ ਦੀਆਂ ਚੀਜ਼ਾਂ ਖਾ ਰਹੇ ਨੇ। ਹੁਣ ਤੁਸੀਂ ਆਪ ਸੋਚੋ, ਤੁਹਾਨੂੰ ਇੱਕ ਸਵਸਥ ਸਰੀਰ ਚਾਹੀਦਾ, ਲੇਕਿਨ ਤੁਸੀਂ ਗੰਦਗੀ ਸਰੀਰ 'ਚ ਪਾਈ ਜਾ ਰਹੇ ਹੋ, ਕਿੱਥੋਂ ਮਿਲਣੀ ਹੈਗੀ? ਸਵਸਥ ਸਰੀਰ ਤੁਸੀਂ ਕਿਵੇਂ ਲੈ ਲੋਗੇ?
ਜੀ, ਅੱਛਾ, ਜੇਕਰ ਆਪਾਂ ਦਰਦ ਦੀ ਗੱਲ ਕਰਦੇ ਹਾਂ, ਜਦੋਂ ਜੋੜਾਂ ਦਾ ਦਰਦ ਸ਼ੁਰੂ ਹੁੰਦਾ, ਗੋਡਿਆਂ ਦਾ ਦਰਦ ਸ਼ੁਰੂ ਹੁੰਦਾ, ਮੈਡੀਕਲ ਤੇ ਜਾ ਕੇ ਅਸੀਂ ਪੇਨ ਕਿਲਰ ਲੈ ਲੈਂਦੇ ਹਾਂ, 2-4 ਦਿਨ ਠੀਕ ਰਹਿੰਦਾ, ਫਿਰ ਫਿਰ ਹੋ ਗਿਆ, ਫਿਰ ਫਿਰ ਪੇਨ ਕਿਲਰ ਲੈ ਲੈਂਦੇ ਹਾਂ। ਇਹ ਕਿੰਨੀ ਕੁ ਸਹੀ ਆ?
ਤੁਸੀਂ ਦੇਖੋ, ਜੇ ਕਦੇ ਦਰਦ ਹੋ ਗਿਆ, ਕਈ ਵਾਰੀ ਬਾਈ ਚਾਂਸ ਉੱਦਾਂ ਵੀ ਦਰਦ ਹੋ ਜਾਂਦਾ ਹੈ, ਤੇ ਜੇ ਛੋਟਾ ਮੋਟਾ ਕੋਈ ਵੀ ਦਰਦ ਹੈ, ਤੁਸੀਂ ਜੇ ਗਏ, ਤੁਸੀਂ ਪੇਨ ਕਿਲਰ ਲੈ ਲਿਆ, ਜੇ 2-4 ਦਿਨ ਜਾਂ ਹਫਤਾ ਲੈਣੇ ਦੀ ਜ਼ਰੂਰਤ ਵੀ ਪੈਂਦੀ ਤਾਂ ਐਜ਼ ਸੱਚ ਕੋਈ ਬਹੁਤ ਸੀਵੀਅਰ ਸਾਈਡ ਇਫੈਕਟਸ ਨਹੀਂ ਆਉਂਦੇ।
ਲੇਕਿਨ ਜੇ ਤੁਸੀਂ ਆਪਣੀ ਜ਼ਿੰਦਗੀ ਪੇਨ ਕਿਲਰ ਦੇ ਸਹਾਰੇ ਬਿਤਾਉਣਾ ਚਾਹੁੰਦੇ ਹੋ ਤਾਂ ਉਹ ਇੱਕ ਸੀਰੀਅਸ ਪ੍ਰੋਬਲਮ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੇਨ ਕਿਲਰਸ ਜਿੰਨੇ ਵੀ ਸਾਲਟ ਹੈਗੇ, ਸਿੰਥੈਟਿਕ ਮੈਡੀਕੇਸ਼ਨਲ ਸਾਲਟਸ ਹੁੰਦੇ ਹੈਗੇ, ਕਿਤੇ ਨਾ ਕਿਤੇ ਲੀਵਰ ਤੇ ਕਿਡਨੀਆਂ ਨੂੰ ਪ੍ਰਭਾਵਿਤ ਕਰਦੇ ਨੇ, ਅੱਗੇ ਚੱਲ ਕੇ ਨੁਕਸਾਨ ਉਠਾਣੇ ਪੈ ਜਾਂਦੇ ਨੇ। ਔਰ ਦਰਦ ਰੋਕਣਾ ਇਸ ਚੀਜ਼ ਦਾ ਸਮਾਧਾਨ ਨਹੀਂ ਹੈਗਾ। ਜੇ ਗਰੀਸ ਘਟੀ ਹੈ, ਪਹਿਲੇ ਤਾਂ ਤੁਹਾਨੂੰ ਜਾਂਚ ਕਰਾਣੀ ਚਾਹੀਦੀ ਕਿ ਤੁਹਾਡੇ ਗੋਡਿਆਂ 'ਚ ਪ੍ਰੋਬਲਮ ਕਿਸ ਕਰਕੇ ਹੋ ਰਹੀ ਹੈ, ਕਿਉਂਕਿ ਗੋਡਿਆਂ 'ਚ ਦਰਦ ਹੋਣੇ ਦੇ ਬਹੁਤ ਸਾਰੇ ਕਾਰਨ ਹੈਗੇ। ਹਰ ਪੇਸ਼ੈਂਟ ਦਾ ਕਾਰਨ ਅਲੱਗ-ਅਲੱਗ ਹੈਗਾ। ਕਿਸੇ ਕਿਸੇ ਮਰੀਜ਼ ਨੂੰ ਗੋਡਿਆਂ 'ਚ ਦਰਦ ਜਾਂ ਜੋੜਾਂ 'ਚ ਦਰਦ ਜਿਹੜਾ ਹੈਗਾ ਪੇਟ ਕਰਕੇ ਵੀ ਹੁੰਦਾ ਹੈਗਾ। ਜਦੋਂ ਤੁਹਾਡਾ ਡਾਈਜੈਸਟਿਵ ਸਿਸਟਮ ਸਹੀ ਨਹੀਂ ਹੈਗਾ, ਤੁਸੀਂ ਕੁਝ ਵੀ ਖਾ ਲਿਆ ਔਰ ਉਹ ਪ੍ਰੋਪਰਲੀ ਪਚਿਆ ਨਹੀਂ ਨਾ, ਫਿਰ ਉਹ ਆਮ ਕ੍ਰੀਏਟ ਕਰੇਗਾ ਜਾਂ ਵਾਤ ਵ੍ਰਿੱਧੀ ਕਰੇਗਾ, ਉਹਦੇ ਨਾਲ ਤੁਹਾਨੂੰ ਦਰਦ ਹੋਏਗਾ। ਤਾਂ ਜੇ ਤੁਸੀਂ ਉਹਦੇ 'ਚ ਤੁਹਾਨੂੰ ਪੇਟ ਦਾ ਇਲਾਜ ਕਰਨਾ ਪਏਗਾ, ਜਦੋਂ ਪੇਟ ਸਹੀ ਹੋ ਗਿਆ ਬਿਲਕੁਲ ਠੀਕ ਹੋ ਜਾਣਾ। ਕਈ ਵਾਰੀ ਕੈਲਸ਼ੀਅਮ ਘਟ ਜਾਂਦਾ ਹੈਗਾ ਬਾਡੀ 'ਚ, ਮਿਨਰਲਸ ਘਟ ਜਾਂਦੇ ਨੇ ਨਾ, ਡੈਫੀਸ਼ੀਐਂਸੀ ਹੋ ਜਾਂਦੀ ਹੈ, ਵਿਟਾਮਿਨ ਡੀ ਘਟ ਜਾਂਦਾ, ਵਿਟਾਮਿਨ B12 ਘਟ ਜਾਂਦਾ। ਆਮ ਤੌਰ ਤੇ ਬੱਚਿਆਂ ਨੂੰ ਜਾਂ ਜਿਹੜੇ ਜਿਵੇਂ ਆਪਾਂ ਕਹਿ ਦਿੰਦੇ ਆ ਕਿ 20, 22, 25 ਸਾਲ, 30 ਸਾਲ ਤੱਕ ਜਿਹੜੇ ਹੁੰਦੇ ਹੈਗੇ, ਉਹਨਾਂ ਨੂੰ ਇਹਨਾਂ ਡੈਫੀਸ਼ੀਐਂਸੀਜ਼ ਕਰਕੇ ਉਹਨਾਂ ਨੂੰ ਦਰਦ ਹੁੰਦਾ ਹੈਗਾ। ਲੇਕਿਨ ਉਹ ਪਹਿਲੇ ਤੁਹਾਨੂੰ ਚੈੱਕ ਕਰਵਾਉਣਾ ਪਏਗਾ ਕਿ ਕਾਰਨ ਕੀ ਹੈਗਾ ਤੁਹਾਡੇ ਗੋਡਿਆਂ ਨੂੰ ਦਰਦ ਹੋਣ ਦਾ। ਕਈ ਵਾਰੀ ਮਸਲਸ ਕਮਜ਼ੋਰ ਹੋ ਜਾਂਦੇ ਨੇ, ਹੱਡੀਆਂ ਠੀਕ ਹੁੰਦੀਆਂ ਨੇ, ਮਸਲਸ ਵੀਕ ਹੋ ਜਾਂਦੇ, ਮਸਲਸ ਵੀਕ ਹੈਗੇ ਫਿਰ ਮਸਲਸ ਦੀ ਮੈਡੀਕੇਸ਼ਨਸ ਚੱਲਦੀ ਹੈ। ਕਈ ਵਾਰੀ ਇੰਜਰੀ ਹੋ ਜਾਂਦੀ ਹੈ, ਕਈ ਵਾਰੀ ਟੇਅਰ ਹੋ ਜਾਂਦਾ ਹੈ। ਰੀਜ਼ਨ ਕਿਆ ਹੈ ਉਹ ਕਈ ਵਾਰੀ ਹੋ ਸਕਦਾ ਕਿ ਤੁਹਾਨੂੰ ਆਪ ਨੂੰ ਨਾ ਪਤਾ ਚੱਲੇ। ਇਸ ਕਰਕੇ ਤੁਸੀਂ ਜ਼ਰੂਰ ਡਾਕਟਰ ਦੀ ਸਲਾਹ ਲਓ, ਉਹਨਾਂ ਨੂੰ ਪੁੱਛੋ ਕਿ ਕਾਰਨ ਕੀ ਹੈਗਾ, ਉਹ ਪ੍ਰੋਪਰ ਰੂਟ ਕਾਜ਼ ਤੋਂ ਟ੍ਰੀਟਮੈਂਟ ਕਰਨਗੇ ਔਰ ਤੁਸੀਂ ਠੀਕ ਹੋ ਜਾਓਗੇ। ਲੇਕਿਨ ਪੇਨ ਕਿਲਰ ਤੇ ਲਾਈਫ ਲੌਂਗ ਲਈ ਜਿਹੜੀ ਡਿਪੈਂਡੈਂਸੀ ਹੈ ਉਹ ਨਹੀਂ ਹੋਣੀ ਚਾਹੀਦੀ।
ਜੀ ਮੈਡਮ, ਇਹ ਪ੍ਰੋਬਲਮ ਜਿਹੜੀ ਹੈ ਚਲੋ ਵੱਡੀ ਉਮਰ ਦੇ ਵਿੱਚ ਅਸੀਂ ਮੰਨ ਲੈਂਦੇ ਹਾਂ, ਕਿਸੇ ਦੇ ਗੋਡੇ ਦੁਖਣ ਲੱਗ ਗਏ, ਕਿਸੇ ਨੂੰ ਜਿਹੜਾ ਹੈਗਾ ਗਠੀਆ ਦੀ ਹੈ ਨਾ, ਜੋੜਾਂ ਦੀ ਪ੍ਰੋਬਲਮ, ਜੋੜਾਂ ਦੇ ਦਰਦ ਦੀ ਪ੍ਰੋਬਲਮ ਆ ਗਈ, ਪਰ ਇਹ ਜਿਹੜੀ ਹੈਗੀ ਆ ਬੱਚਿਆਂ ਦੇ ਵਿੱਚ ਵੀ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ।
ਜੀ, ਬੱਚਿਆਂ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ। ਉਹਦਾ ਮੈਂ ਤੁਹਾਨੂੰ ਹੁਣੀ ਕਾਰਨ ਸਮਝਾ ਕੇ ਹਟੀ ਹੈਗੀ। ਜਦੋਂ ਬੱਚੇ ਜੰਮਦੇ ਹੈਗੇ, ਮਾਤਾਏਂ ਜਿਹੜੀਆਂ ਹੈਗੀਆਂ ਹੁਣ ਜ਼ਿਆਦਾਤਰ ਬ੍ਰੈਸਟ ਫੀਡਿੰਗ ਨਹੀਂ ਉਹਨਾਂ ਨੂੰ ਕਰਵਾਉਂਦੀਆਂ, ਠੀਕ ਹੈ, ਔਰ ਉਹਦਾ ਪੂਰੀ ਜ਼ਿੰਦਗੀ ਲਈ ਆਉਣੇ ਵਾਲੇ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਨਾ, ਉਹਦੇ 'ਚ ਬਹੁਤ ਜ਼ਿਆਦਾ ਸੀਵੀਅਰ ਪ੍ਰਭਾਵ ਉਸ ਚੀਜ਼ ਦਾ ਪੈਂਦਾ ਹੈਗਾ, ਕਿਉਂਕਿ ਮਾਤਾ ਦੇ ਦੁੱਧ 'ਚ ਇਦਾਂ ਦੇ ਸਾਰੇ ਬੱਚੇ ਨੂੰ ਜਿਹੜੇ ਵੀ ਮਿਨਰਲਸ ਚਾਹੀਦੇ ਹੈਗੇ, ਉਹਨਾਂ ਨੂੰ ਜਿਹੜੇ ਵਿਟਾਮਿਨਸ ਚਾਹੀਦੇ ਹੈਗੇ, ਉਹਦੀ ਬਾਡੀ 'ਚ ਇਮਿਊਨਿਟੀ ਲੈਵਲ ਡਿਵੈਲਪ ਹੁੰਦਾ ਹੈਗਾ ਉਹਦੇ ਕਰਕੇ, ਸੋ that ਕਿ ਆਉਣੇ ਵਾਲੇ ਟਾਈਮ 'ਚ ਭਵਿੱਖ 'ਚ ਉਹ ਬੱਚਾ ਹਰ ਬਿਮਾਰੀ ਤੋਂ ਸੁਰੱਖਿਅਤ ਰਹਿ ਸਕੇ। ਤੇ ਇਸ ਕਰਕੇ ਇਹ ਮੇਰੀ ਬੜੀ ਅਪੀਲ ਹੈਗੀ ਕਿ ਜਿੰਨੇ ਵੀ ਛੋਟੇ ਸ਼ਿਸ਼ੂ ਹੁੰਦੇ ਹੈਗੇ, ਉਹਨੂੰ ਕਮ ਸੇ ਕਮ ਤੁਸੀਂ 9 ਮਹੀਨੇ 1 ਸਾਲ ਤੱਕ ਆਪਣੀ ਫੀਡ ਜਿਹੜੀ ਹੈਗੀ ਜ਼ਰੂਰ ਦਿਓ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਸ ਤੋਂ ਬਾਅਦ ਜਦੋਂ ਬੱਚਾ ਖਾਣਾ ਪੀਣਾ ਸ਼ੁਰੂ ਕਰ ਲੈਂਦਾ ਹੈਗਾ, ਬੱਚੇ ਨੂੰ ਤੁਸੀਂ ਨਾਰਮਲ ਗ੍ਰੇਨਸ ਜਿਹੜੇ ਹੈਗੇ ਆਪਣੇ, ਜਿਵੇਂ ਅਨਾਜ ਹੁੰਦੇ ਹੈਗੇ, ਘਿਓ ਹੋ ਗਿਆ ਜਾਂ ਮੱਖਣ ਹੋ ਗਿਆ, ਦੁੱਧ ਹੋ ਗਿਆ, ਦਹੀਂ ਹੋ ਗਿਆ, ਜਿਹੜਾ ਜੇ ਨਾਰਮਲ ਆਪਣੇ ਘਰਾਂ 'ਚ ਹੀ ਤੁਸੀਂ ਕੱਢੋ, ਕੋਸ਼ਿਸ਼ ਕਰੋ ਦੁੱਧ ਲੈ ਕੇ ਉਹਦਾ ਆਪਣੇ ਆਪ ਬਣਾਓ, ਨਾ ਕਿ ਆਪਾਂ ਜਾ ਕੇ ਬਾਈ ਕਰ ਲਈਏ ਸਿੱਧਾ ਹੀ। ਔਰ ਜਿਤਨੇ ਵੀ ਆਇਲਸ ਹੈਗੇ, ਜਿਵੇਂ ਡਰਾਈ ਫਰੂਟਸ ਹੈਗੇ, ਉਹਨਾਂ ਨੂੰ ਭਿਗੋ ਕੇ ਦਿਓ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮਸਲਸ ਨੂੰ ਬਹੁਤ ਅੱਛਾ ਸਟਰੋਂਗ ਕਰਦੀਆਂ ਨੇ, ਹੱਡੀਆਂ ਨੂੰ ਸਟਰੋਂਗ ਕਰਦੀਆਂ ਨੇ, ਕੈਲਸ਼ੀਅਮ, ਵਿਟਾਮਿਨਸ ਵਗੈਰਾ ਜਿਤਨੀ ਵੀ ਡੈਫੀਸ਼ੀਐਂਸੀ ਹੁੰਦੀ ਹੈ ਉਹ ਸਾਰੀ ਪੂਰੀ ਹੋ ਜਾਂਦੀ ਹੈ। ਔਰ ਬੱਚਿਆਂ ਲਈ ਇੱਕ ਬਹੁਤ ਜ਼ਰੂਰੀ ਚੀਜ਼ ਹੈ ਕਿ ਸਾਰੇ ਬੱਚਿਆਂ ਨੂੰ ਦਿਨ 'ਚ ਕਮ ਸੇ ਕਮ 1 ਘੰਟਾ ਧੁੱਪ 'ਚ ਜ਼ਰੂਰ ਖੇਲਣਾ ਚਾਹੀਦਾ।
ਖੇਲਣ, ਚਾਹੇ ਉੱਥੇ ਬੈਠਣ, ਕਿਉਂਕਿ ਵਿਟਾਮਿਨ ਡੀ ਦੀ ਜਿਹੜੀ ਡੈਫੀਸ਼ੀਐਂਸੀ ਹੈ ਜਾਂ ਕੈਲਸ਼ੀਅਮ ਦੀ ਜਿਹੜੀ ਡੈਫੀਸ਼ੀਐਂਸੀ ਹੈਗੀ, ਜਦੋਂ ਆਪਾਂ ਧੁੱਪ 'ਚ ਰਹਾਂਗੇ ਤਾਂ ਉਹ ਆਟੋਮੈਟਿਕਲੀ ਪੂਰੀ ਹੋਏਗੀ। ਆਪਾਂ ਕੀ ਕਰਦੇ ਨੇ, ਸਿੰਥੈਟਿਕ ਲੈ ਲੈਂਦੇ ਨੇ, ਵਿਟਾਮਿਨ ਡੀ ਦੇ ਸ਼ੈਸ਼ੇ ਲੈ ਲਏ, ਫਿਰ ਉਹ ਥੋੜਾ ਟਾਈਮ ਸਸਟੇਨ ਰਹਿੰਦੇ, ਦੁਬਾਰਾ ਫਿਰ ਉਦਾਂ ਦਾ ਹੋ ਜਾਂਦਾ। ਔਰ ਵਿਟਾਮਿਨ ਡੀ ਪੂਰੀ ਨਾ ਹੋਣ ਕਰਕੇ ਹੋਰ ਵੀ ਬਿਮਾਰੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ। ਬੱਚਿਆਂ 'ਚ ਵੀ ਕੋਲੇਸਟ੍ਰੋਲ ਲੈਵਲ ਵਧਣਾ ਸ਼ੁਰੂ ਹੋ ਜਾਂਦੇ ਨੇ, ਮੋਟਾਪਾ ਆ ਜਾਂਦਾ ਹੈ ਬੱਚਿਆਂ 'ਚ, ਬੱਚਿਆਂ ਨੂੰ ਸਕਿਨ ਦੀ, ਚਮੜੀ ਦੀ ਬਿਮਾਰੀਆਂ ਹੋਣਾ ਸ਼ੁਰੂ ਹੋ ਜਾਂਦੀਆਂ। ਤਾਂ ਤੁਸੀਂ ਜਦੋਂ ਇਹ ਨੈਚੁਰਲ ਸੋਰਸਿਸ ਔਰ ਨੈਚੁਰਲ ਖਾਣਾ ਪੀਣਾ ਰੱਖੋਗੇ, ਉਹਦੇ ਨਾਲ ਬਹੁਤ ਅੱਛਾ ਪ੍ਰਭਾਵ ਪਏਗਾ। ਔਰ ਬੱਚਿਆਂ ਨੂੰ ਕੋਸ਼ਿਸ਼ ਕਰੋ ਕਿ ਜ਼ਿਆਦਾਤਰ ਦਵਾਈਆਂ ਤੇ ਉਹਨਾਂ ਦੀ ਡਿਪੈਂਡੈਂਸੀ ਨਾ ਬਣਾਈ ਜਾਏ।
ਜੀ, ਇੱਕ ਗੱਲ ਹੋਰ ਬੜੀ ਪ੍ਰਚਲਿਤ ਆ ਮੈਡਮ, ਜੇਕਰ ਆਪਾਂ ਗੱਲ ਕਰੀਏ ਸਮਾਜ ਦੇ ਵਿੱਚ, ਕਹਿੰਦੇ ਕਿ ਐਲੋਪੈਥੀ ਦਵਾਈ ਲਓ, ਪਰ ਜਿਹੜੀ ਆਯੁਰਵੈਦਿਕ ਹੈ ਨਾ, ਉਹ ਤਾਂ ਤੁਹਾਡੇ ਨਾਲ ਹੀ ਜਾਂਦੀ ਹੈ, ਜਿੰਨਾ ਚਿਰ ਤੁਹਾਡੀ ਉਮਰ ਆ ਨਾ, ਓਨਾ ਚਿਰ ਤੁਹਾਨੂੰ ਲੈਣੀ ਪੈਣੀ ਆ, ਉਦੋਂ ਬਿਨਾਂ ਇਲਾਜ ਉਹਦਾ ਇਲਾਜ ਨਹੀਂ ਕਰਦੀ। ਇਹਦੇ ਬਾਰੇ ਜ਼ਰੂਰ ਡਿਟੇਲ ਦੇ ਵਿੱਚ ਦੱਸਿਓ।
ਜਿਹੜੀ ਤੁਸੀਂ ਗੱਲ ਕੀਤੀ ਹੈਗੀ ਕਿ ਐਲੋਪੈਥਿਕ ਲਓ, ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਤੁਹਾਡਾ ਕੰਸਰਨ ਕੀ ਹੈਗਾ। ਦੇਖੋ, ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਕਿਸੇ ਨੂੰ ਵੀ ਬੀਪੀ ਹੋ ਗਿਆ, ਸ਼ੂਗਰ ਹੋ ਗਿਆ, ਥਾਇਰਾਇਡ ਹੋ ਗਿਆ ਜਾਂ ਗਠੀਆ ਹੋ ਗਿਆ ਜਾਂ ਸੋਰਾਇਸਿਸ ਹੋ ਗਿਆ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੋ ਗਈ, ਤਾਂ ਐਲੋਪੈਥਿਕ ਦਵਾਈ ਤੁਸੀਂ ਕਿੰਨੇ ਟਾਈਮ ਲੈ ਰਹੇ ਹੋ? ਸਾਰੀ ਉਮਰ ਖਾ ਰਹੇ ਹੋ। ਇੱਕ ਵਾਰੀ ਸ਼ੁਰੂ ਕੀਤੀ ਹੈਗੀ ਖਾਣਾ ਤਾਂ ਸਾਰੀ ਉਮਰ ਤੁਹਾਡਾ ਉਹ ਦਵਾਈਆਂ ਪਿੱਛਾ ਨਹੀਂ ਛੱਡਣਗੀਆਂ। ਹੁਣ ਦੱਸੋ, ਐਲੋਪੈਥਿਕ ਨਹੀਂ ਛੱਡ ਰਹੀ ਪਿੱਛਾ ਜਾਂ ਆਯੁਰਵੇਦ ਨਹੀਂ ਛੱਡ ਰਹੀ? ਹੁਣ ਆਯੁਰਵੇਦ 'ਚ ਇਦਾਂ ਦੇ ਬਹੁਤ ਸਾਰੇ ਟਰੀਟਮੈਂਟਸ ਹੈਗੇ, ਘਰ ਵੀ ਪੂਰੇ ਕਰਨੇ ਵਾਲੇ ਪ੍ਰੋਟੋਕੋਲਸ ਹੈਗੇ। ਜੇ ਤੁਸੀਂ ਸਾਰੀਆਂ ਚੀਜ਼ਾਂ, ਇਹ ਆਯੁਰਵੇਦ ਇਹ ਕਹਿੰਦਾ ਕਿ ਤੁਸੀਂ ਬਿਮਾਰ ਹੁੰਦੇ ਹੀ ਕਿਉਂ? ਤੁਸੀਂ ਜੇ ਸਹੀ ਆਪਣਾ ਖਾਣਾ ਪੀਣਾ ਰੱਖੋਗੇ, ਲਾਈਫ ਸਟਾਈਲ ਰੱਖੋਗੇ, ਤਾਂ ਤੁਹਾਨੂੰ ਇਹਨਾਂ ਬਿਮਾਰੀਆਂ ਦੀ ਜ਼ਰੂਰਤ ਹੀ ਨਹੀਂ ਹੈਗੀ ਦਵਾਈਆਂ ਦੇ ਡਿਪੈਂਡੈਂਟ ਹੋਣੇ ਦੀ। ਫਿਰ ਉਹ ਚਾਹੇ ਆਯੁਰਵੈਦਿਕ ਹੋਵੇ, ਭਾਵੇਂ ਐਲੋਪੈਥਿਕ ਹੋਵੇ, ਕੋਈ ਵੀ ਹੋਵੇ, ਇਨਸਾਨ ਦਵਾਈਆਂ ਲਈ ਨਹੀਂ ਬਣਿਆ ਹੋਇਆ, ਉਹ ਉਹਦੇ ਲਈ ਬਣਿਆ ਹੋਇਆ ਜਦੋਂ ਬਹੁਤ ਐਮਰਜੈਂਸੀ ਹੈ, ਆਪਾਂ ਉਸ ਟਾਈਮ 'ਚ ਲਈਏ। ਹੁਣ ਆਯੁਰਵੈਦਿਕ ਦਵਾਈਆਂ ਦੀ ਜਿਹੜੀ ਆਪਾਂ ਗੱਲ ਕੀਤੀ ਕਿ ਉਹ ਸਾਰੀ ਉਮਰ ਖਾਣੀਆਂ ਪੈਂਦੀਆਂ, ਆਯੁਰਵੈਦਿਕ ਦਵਾਈਆਂ 'ਚ ਇਦਾਂ ਦਾ ਐਜ਼ ਸੱਚ ਕੁਝ ਨਹੀਂ ਹੈਗਾ। ਕੁਝ ਬਿਮਾਰੀਆਂ ਜ਼ਰੂਰ ਹੈਗੀਆਂ, ਜਿਵੇਂ ਗਠੀਆ ਹੋ ਗਿਆ। ਹੁਣ ਗਠੀਆ ਜਿਹੜਾ ਹੈਗਾ, ਲਗਭਗ 100 ਤਰ੍ਹਾਂ ਤੋਂ ਜ਼ਿਆਦਾ ਟਾਈਪ ਦਾ ਗਠੀਆ ਹੈਗਾ। ਉਹਦੇ 'ਚ 60-70 ਟਾਈਪ ਦੇ ਗਠੀਏ ਇਦਾਂ ਦੇ ਹੈਗੇ ਜਿਹੜੇ ਥੋੜਾ ਟਾਈਮ ਦਵਾਈਆਂ ਖਾ ਕੇ ਠੀਕ ਹੋ ਜਾਂਦੇ ਨੇ, ਔਰ 30-40% ਇਦਾਂ ਦੇ ਵੀ ਹੈਗੇ ਜਿਹਦੇ 'ਚ ਲਾਈਫ ਲੌਂਗ ਜਿਹੜੀ ਹੈਗੀ ਦਵਾਈ ਖਾਣੀ ਪਏਗੀ। ਉਹਦਾ ਮੈਂ ਤੁਹਾਨੂੰ ਸਮਝਾ ਦਿੰਦੀ ਹਾਂ ਕਿ ਤੁਸੀਂ ਆਮ ਗਠੀਏ ਵਾਲੇ ਪੇਸ਼ੈਂਟ ਦੇਖੇ ਹੋਣੇ, ਜਿਹੜੇ ਜੇ ਵਰਸਟ ਕੰਡੀਸ਼ਨ ਹੁੰਦੀ ਹੈ ਗਠੀਏ ਦੀ, ਉਹਦੇ 'ਚ ਹੱਥ ਪੈਰ ਉਂਗਲਾਂ ਮੁੜ ਜਾਂਦੀਆਂ ਨੇ, ਕਈ ਵਾਰੀ ਪੇਸ਼ੈਂਟ ਬੈੱਡ ਰਿਡਨ ਹੋ ਜਾਂਦਾ। ਹੁਣ ਉਹਨੂੰ ਉਹ ਗਠੀਆ ਅੱਜ ਨਹੀਂ ਸ਼ੁਰੂ ਹੋਇਆ, ਉਹਨੂੰ ਕਮ ਸੇ ਕਮ 20 ਸਾਲ, 15 ਸਾਲ, 25 ਸਾਲ ਪੁਰਾਣਾ ਗਠੀਆ ਸ਼ੁਰੂ ਹੋਇਆ। ਹੁਣ ਤੁਸੀਂ ਕੀ ਸੋਚਦੇ ਹੋ ਕਿ 25 ਸਾਲ ਬਿਮਾਰੀ, ਜਿਹਨੂੰ ਬਿਮਾਰੀ 25 ਸਾਲਾਂ ਤੋਂ ਹੈਗੀ ਤੇ ਉਹਨੇ ਕਾਫੀ ਸਟੀਰੋਇਡਸ ਖਾ ਲਏ, ਕਾਫੀ ਬਾਇਓਲੋਜੀਕਲ ਇੰਜੈਕਸ਼ਨਸ ਲਗਾ ਲਏ, ਤਾਂ ਉਹਨਾਂ ਨੂੰ ਆਪਾਂ ਆਯੁਰਵੇਦ 'ਚ ਕੀ ਕਰ ਦਈਏ? ਚਮਤਕਾਰ ਨਹੀਂ ਕਰ ਸਕਦੇ ਨਾ ਆਪਾਂ ਕਿ 6 ਮਹੀਨੇ 'ਚ ਮੈਂ ਖੜਾ ਕਰਦਾ, ਉਹਦਾ ਨਹੀਂ ਹੁੰਦਾ ਹੈਗਾ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਇਤਨੀ ਭਿਅੰਕਰ ਬਿਮਾਰੀ ਤੋਂ ਪੇਸ਼ੈਂਟ ਜੂਝ ਰਿਹਾ, ਤਾਂ ਜੇ ਉਹ ਬਿਨਾਂ ਸਟੀਰੋਇਡ ਜਾਂ ਬਿਨਾਂ ਮਤਲਬ ਬਾਇਓਲੋਜੀਕਲ ਇੰਜੈਕਸ਼ਨ ਜਾਂ ਬਿਨਾਂ ਐਨੀ ਸਾਈਡ ਇਫੈਕਟਸ ਜਿਹੜਾ ਉਹ ਪੇਸ਼ੈਂਟ ਅਗਰ ਹੌਲੇ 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 ਰਿਕਵਰੀ ਉਹਦੀ ਸਹੀ ਪਾਸੇ ਨੂੰ ਹੁੰਦੀ ਹੈ, ਤਾਂ ਉਹਨੂੰ ਮੈਨੂੰ ਨਹੀਂ ਲੱਗਦਾ ਕਿ ਉਹਨੂੰ 5 ਸਾਲ 10 ਸਾਲ ਦਵਾਈ ਖਾਣੇ 'ਚ ਕੋਈ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਉਹਦੀ ਲਾਈਫ ਬੈਟਰ ਹੋ ਰਹੀ ਹੈ ਉਹਨਾਂ ਚੀਜ਼ਾਂ ਨਾਲ ਔਰ ਇੱਕ ਡਿਪੈਂਡੈਂਸੀ ਖਤਮ ਹੋ ਰਹੀ ਹੈ। ਦੂਜੀ ਗੱਲ ਇਹ ਕਿ ਆਯੁਰਵੈਦਿਕ ਮੈਡੀਸਿਨਸ ਦੇ ਸਾਈਡ ਇਫੈਕਟਸ ਨਹੀਂ ਹੁੰਦੇ, ਸਿਰਫ ਥੋੜੇ ਬਹੁਤ ਹੁੰਦੇ ਨੇ। ਉਹ ਕੀ ਹੁੰਦੇ ਨੇ, ਉਹ ਵੀ ਮੈਂ ਦੱਸ ਦਿੰਦੀ ਹਾਂ। ਪੇਸ਼ੈਂਟ ਨੂੰ ਯੂਰਿਨ ਜ਼ਿਆਦਾ ਆਉਂਦਾ ਹੈਗਾ ਔਰ ਉਹ ਆਯੁਰਵੇਦ 'ਚ ਆਪਾਂ ਨੂੰ ਜ਼ਰੂਰੀ ਹੈਗਾ, ਕਿਉਂਕਿ ਪੇਸ਼ੈਂਟ ਆਪਾਂ ਸਰੀਰ ਨੂੰ ਅੰਦਰੋਂ ਸਾਫ਼ ਕਰਨਾ ਹੈ। ਕਈ ਵਾਰੀ ਮੋਸ਼ਨ ਜ਼ਿਆਦਾ ਆ ਜਾਂਦੇ ਨੇ, ਦੋ ਵਾਰੀ ਤਿੰਨ ਵਾਰੀ ਮੋਸ਼ਨ ਆ ਜਾਂਦੇ ਨੇ, ਉਹ ਵੀ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਆਪਣੀਆਂ ਆਂਤਾਂ ਹੈਗੀਆਂ ਨਾ, ਗਲੇ ਤੋਂ ਲੈ ਕੇ ਆਪਣਾ ਏਨਸ ਕਨਾਲ ਜਿੰਨਾ ਵੀ ਹੈਗਾ, ਰੂਟ ਕਨਾਲ ਜਿੰਨਾ, ਲਗਭਗ 28 ਤੋਂ 30 ਫੀਟ ਲੰਬਾ ਹੈ। ਮਤਲਬ ਤੁਹਾਡੇ ਵਰਗੇ 5-7 ਬੰਦੇ ਹੋਣਗੇ, ਇੰਨੀਆਂ ਕਰੀਬ ਪਾਈਪਸ ਤੁਹਾਡੇ ਅੰਦਰ ਹੈਗੀਆਂ। ਤਾਂ ਉਹਨੂੰ ਆਪਾਂ ਨੂੰ ਕਲੀਨ ਕਰਨੇ ਲਈ 2-3 ਮਹੀਨੇ ਦਾ ਟਾਈਮ ਚਾਹੀਦਾ ਹੁੰਦਾ। ਤਾਂ ਜਦੋਂ ਮੋਸ਼ਨ ਦੇ ਥਰੂ ਦਿਨ 'ਚ 2-3 ਵਾਰੀ ਆਏਗਾ, ਤਾਂ ਉਹ ਸਰੀਰ ਇੱਕ ਵਾਰੀ ਸਾਫ਼ ਹੁੰਦਾ ਹੈ, ਜਿਤਨੀ ਵੀ ਗੰਦਗੀ ਸਾਲਾਂ ਤੋਂ ਜੰਮੀ ਹੋਈ ਹੈ, ਉਹ ਸਾਰੀ ਬਾਹਰ ਨਿਕਲਦੀ ਹੈ। ਔਰ ਇਹ ਆਯੁਰਵੇਦ ਦਾ ਇਹ ਮੂਲ ਸਿਧਾਂਤ ਹੈ ਕਿ ਆਪਾਂ ਸਰੀਰ ਨੂੰ ਸਾਫ਼ ਕੀਤੇ ਬਿਨਾਂ ਕਿਸੇ ਬਿਮਾਰੀ ਦਾ ਜੇ ਇਲਾਜ ਕਰਾਂਗੇ ਨਾ, ਤਾਂ ਉਹ ਜਿਹੜੀ ਦਵਾਈ ਹੈ ਉਹ ਬਿਮਾਰੀ ਨੂੰ ਲੱਗੇਗੀ, ਹੋਰ ਮਤਲਬ ਐਜ਼ ਸੱਚ ਤੁਹਾਨੂੰ ਕੋਈ ਐਜ਼ ਅ ਟਰੀਟਮੈਂਟ ਨਹੀਂ ਦੇਗੀ। ਤੇ ਸਰੀਰ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਯੁਰਵੇਦ ਬਹੁਤ ਅੱਛਾ ਔਰ ਰੈਪਿਡ ਇੰਪੈਕਟ ਦਿੰਦਾ ਹੈ, ਜਲਦੀ ਇੰਪੈਕਟ ਦਿੰਦਾ ਹੈ। ਐਜ਼ ਸੱਚ ਇੱਦਾਂ ਦੀ ਗੱਲ ਨਹੀਂ ਹੈ। ਤੁਸੀਂ ਆਪਣੇ ਕੋਲ ਜਿੱਥੇ ਵੀ ਇੱਧਰ ਜਿੰਨੇ ਵੀ ਪੇਸ਼ੈਂਟ ਆਉਂਦੇ ਨੇ, ਭਾਵੇਂ ਸਕਿਨ ਦੇ, ਅਸਥਮਾ ਦੇ, ਗਠੀਏ ਦੇ, ਤੁਸੀਂ ਕਿਸੇ ਵੀ ਪੇਸ਼ੈਂਟ ਨੂੰ ਪੁੱਛ ਕੇ ਦੇਖੋ, ਉਹਨੂੰ ਇੱਕ ਮਹੀਨੇ ਦੇ ਵਿੱਚ ਮੇਰੇ ਹਿਸਾਬ ਨਾਲ 25 ਤੋਂ 30%, 50% ਫਰਕ ਜ਼ਰੂਰ ਪੈ ਜਾਂਦਾ ਹੈ ਐਜ਼ ਸੱਚ, ਕਿਉਂਕਿ ਉਹ ਬਹੁਤ ਪੁਰਾਣਾ ਇੱਕ ਉਹ ਚੀਜ਼ ਸੀ ਕਿ ਜਿਵੇਂ ਆਯੁਰਵੇਦ ਦਵਾਈ ਹੌਲੇ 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 ਅਸਰ ਕਰਦੀ ਹੈ ਤੇ ਲਾਈਫ ਲੌਂਗ ਖਾਣੀ ਪੈਂਦੀ ਹੈ। ਜ਼ਰੂਰ ਕੁਝ ਕੇਸਿਸ ਇਦਾਂ ਦੇ ਹੈਗੇ ਜਿਨ੍ਹਾਂ 'ਚ ਸਾਰੀ ਉਮਰ ਲਈ ਚੱਲ ਚੱਲ ਸਕਦੀ ਹੈ ਮੈਡੀਸਨ, ਲੇਕਿਨ 80% ਇਦਾਂ ਦੇ ਕੇਸਿਸ ਹੈਗੇ ਜਿਹੜੇ ਬਿਲਕੁਲ ਠੀਕ ਹੋ ਜਾਂਦੇ ਨੇ ਕੁਝ ਟਾਈਮ 'ਚ ਹੀ।
ਜਦੋਂ ਗੋਡਿਆਂ ਦਾ ਦਰਦ ਮੈਡਮ ਸ਼ੁਰੂ ਹੋ ਜਾਂਦਾ ਨਾ ਕਿਸੇ ਨੂੰ, ਲੰਬਾ ਸਮਾਂ ਚੱਲਦਾ, ਤਾਂ ਅਕਸਰ ਲੋਕ ਇਹੀ ਆਖਦੇ ਨੇ ਜਾਂ ਕਿਸੇ ਡਾਕਟਰ ਦੀ ਸਲਾਹ ਲਈਏ ਤਾਂ ਡਾਕਟਰ ਇਹੀ ਆਖਦੇ ਨੇ ਕਿ ਭਾਈ ਤੇਰਾ ਤਾਂ ਆਪਰੇਸ਼ਨ ਹੋਊਗਾ। ਕੀ ਇਹਦਾ ਇੱਕੋ ਇੱਕ ਜੇ ਹੱਲ ਦੀ ਗੱਲ ਕਰੀਏ, ਸੋਲਿਊਸ਼ਨ ਦੀ ਗੱਲ ਕਰੀਏ, ਆਪਰੇਸ਼ਨ ਹੀ ਹੈ? ਜਿਹਨੂੰ ਕਿਸੇ ਨੂੰ ਗੋਡਿਆਂ ਦਾ ਦਰਦ ਸ਼ੁਰੂ ਹੋ ਗਿਆ, ਗੋਡਿਆਂ ਦੇ ਵਿੱਚ ਪ੍ਰੋਬਲਮ ਜ਼ਿਆਦਾ ਵੱਧ ਗਈ, ਕੀ ਹੱਲ ਆਪਰੇਸ਼ਨ ਹੀ ਹੈ ਜਾਂ ਉਸ ਤੋਂ ਬਿਨਾਂ ਵੀ ਕੋਈ ਹੱਲ ਹੈ?
ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਪੇਸ਼ੈਂਟ ਨੂੰ ਸੁਜੈਸਟ ਕਰਤਾ ਕਿ ਤੁਹਾਨੂੰ ਆਪਰੇਸ਼ਨ ਕਰਾਉਣਾ ਪਏਗਾ, ਦੇਖੋ ਉਹਨਾਂ ਦੀਆਂ ਸਾਰੀਆਂ ਕੰਡੀਸ਼ਨਸ ਐਨਾਲਾਈਜ਼ ਕਰਨੀਆਂ ਪੈਂਦੀਆਂ ਨੇ ਪਹਿਲਾਂ, ਕਿਉਂਕਿ ਗੋਡਿਆਂ 'ਚ ਗਰੀਸ ਜਿਹੜੀ ਹੈਗੀ ਉਹ ਹਰ ਹਰ ਪੇਸ਼ੈਂਟ ਦੇ ਗੋਡੇ ਅਲੱਗ-ਅਲੱਗ ਹੈਗੇ, ਇੱਕ ਪੈਰਾਮੀਟਰ ਨਹੀਂ ਹੈਗਾ। ਕਿਸੇ ਨੂੰ ਫਸਟ ਸਟੇਜ ਹੈ, ਕਿਸੇ ਨੂੰ ਸੈਕੰਡ ਹੈ, ਕਿਸੇ ਨੂੰ ਥਰਡ ਹੈ, ਕਿਸੇ ਨੂੰ ਫੋਰਥ ਹੈ। ਜੇ ਕੋਈ ਫੋਰਥ ਸਟੇਜ 'ਚ ਬਾਈ ਚਾਂਸ ਪਹੁੰਚ ਹੀ ਗਿਆ ਔਰ ਆਪਾਂ ਦਵਾਈ ਖਾ ਕੇ ਆਯੁਰਵੈਦਿਕ, ਐਲੋਪੈਥਿਕ ਸਾਰੀ ਦੇਖ ਲਈ, 1-2 ਮਹੀਨੇ, 2-3 ਮਹੀਨੇ ਖਾ ਕੇ ਦੇਖ ਲਈ, ਜੇ ਨਹੀਂ ਕੋਈ ਇੰਪਰੂਵਮੈਂਟ ਆ ਰਹੀ ਤਾਂ ਐਸੇ 'ਚ ਕੋਈ ਗੋਡਿਆਂ ਦਾ ਆਪਰੇਸ਼ਨ ਕਰਾਉਣਾ ਕੋਈ ਬੁਰੀ ਗੱਲ ਵੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜੇ ਉਹ ਅਗਲਾ ਪੇਸ਼ੈਂਟ 60-70 ਸਾਲ ਦਾ ਹੈ ਔਰ ਉਹਦੀ ਥੋੜੀ ਜਿਹੀ ਲਾਈਫ ਸੌਖੀ ਹੁੰਦੀ ਹੈ ਤਾਂ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ। ਲੇਕਿਨ ਜੇ 30 ਸਾਲ, 35 ਸਾਲ ਵਾਲੇ ਨੂੰ, 40 ਸਾਲ ਵਾਲੇ ਨੂੰ ਆਪਾਂ ਕਹਿ ਦਈਏ ਕਿ ਜਾਓ ਜੀ ਤੁਸੀਂ ਆਪਰੇਸ਼ਨ ਕਰਾ ਲਓ, ਹੈ ਨਾ, ਤਾਂ ਉਹ ਸਹੀ ਨਹੀਂ ਹੈਗੀ, ਕਿਉਂਕਿ ਆਪਰੇਸ਼ਨ ਕਰਾਉਣ ਤੋਂ ਬਾਅਦ ਤੁਹਾਨੂੰ ਆਪਣੀ ਲਾਈਫ ਬਹੁਤ ਜ਼ਿਆਦਾ ਕੰਪਰੋਮਾਈਜ਼ ਕਰਨੀ ਪੈ ਜਾਂਦੀ ਹੈ। ਤੁਸੀਂ ਭੱਜ ਨਹੀਂ ਸਕਦੇ, ਤੁਸੀਂ ਪ੍ਰੋਪਰਲੀ ਸਾਰਾ ਦਿਨ ਖੜੇ ਨਹੀਂ ਰਹਿ ਸਕਦੇ, ਤੁਸੀਂ ਚੌਕੜੀ ਮਾਰ ਕੇ ਬੈਠ ਨਹੀਂ ਸਕਦੇ, ਤੁਸੀਂ ਜ਼ਮੀਨ ਦੇ ਨੀਚੇ ਨਹੀਂ ਬੈਠ ਸਕਦੇ, ਤੁਸੀਂ ਨਾਰਮਲ ਇੰਡੀਅਨ ਵਾਸ਼ਰੂਮ ਯੂਜ਼ ਨਹੀਂ ਕਰ ਸਕਦੇ, ਤਾਂ ਤੁਹਾਡੀ ਲਾਈਫ ਜਿਹੜੀ ਹੈਗੀ ਕਾਫੀ ਹੱਦ ਤੱਕ ਕੰਪਰੋਮਾਈਜ਼ਡ ਹੋ ਜਾਂਦੀ ਹੈ।
ਹੁਣ ਜਦੋਂ ਤੁਹਾਨੂੰ ਗੋਡਿਆਂ ਦੀ ਦਰਦ ਸ਼ੁਰੂ ਹੋਈ ਨਾ, ਤੁਹਾਨੂੰ ਉਦੋਂ ਹੀ ਡਾਕਟਰ ਨੂੰ ਜਾ ਕੇ ਦਿਖਾਉਣਾ ਚਾਹੀਦਾ ਔਰ ਆਯੁਰਵੇਦ 'ਚ ਇਸ ਚੀਜ਼ ਦਾ ਬਹੁਤ ਅੱਛਾ ਇਲਾਜ ਅਵੇਲੇਬਲ ਹੁੰਦਾ ਹੈ। ਜੇ first stage, second stage, third stage ਹੈ, ਤਾਂ ਆਯੁਰਵੇਦ 'ਚ ਇਹਦੀ 100% ਜਿਹੜੀ ਹੈਗੀ ਰਿਕਵਰੀ ਰੇਟ ਹੋ ਜਾਂਦਾ ਹੈ। ਫੋਰਥ ਸਟੇਜ 'ਚ ਕਈ ਵਾਰੀ ਕੰਪਰੋਮਾਈਜ਼ਡ ਹੋ ਜਾਂਦਾ ਹੈਗਾ, ਕਿਉਂਕਿ ਉਦੋਂ ਹੱਡੀਆਂ ਦੀ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਉਹਨਾਂ ਦੀ ਸਿਮਟਰੀ, ਉਹਨਾਂ ਦੀ ਪ੍ਰੈਜੈਂਟੇਸ਼ਨ ਬਹੁਤ ਜ਼ਿਆਦਾ ਖਰਾਬ ਹੋ ਗਈ ਹੁੰਦੀ ਹੈ, ਗੋਡਾ ਅੰਦਰੋਂ ਵੀ ਖਰਾਬ ਹੋ ਗਿਆ ਹੁੰਦਾ ਹੈ, ਸੂਜਨ ਆ ਗਈ ਹੁੰਦੀ ਹੈ, ਰਗੜ ਖਾ ਖਾ ਕੇ ਝਿੱਲੀਆਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਖਰਾਬ ਹੋ ਗਈਆਂ ਹੁੰਦੀਆਂ। ਤੇ ਇਸ ਕਰਕੇ ਜੇ ਉਮਰ ਦਾ ਤਕਾਜ਼ਾ ਹੈ, ਜੇ ਉਮਰ ਕਾਫੀ ਜ਼ਿਆਦਾ ਹੈਗੀ ਤਾਂ ਤੁਸੀਂ ਕਰਾ ਵੀ ਸਕਦੇ ਹੋ, ਐਸ ਸੱਚ ਉਹਦੇ 'ਚ ਕੋਈ ਐਸ ਸੱਚ ਹਾਰਮਫੁਲ ਵਾਲੀ ਗੱਲ ਨਹੀਂ ਹੈਗੀ। ਲੇਕਿਨ ਬਾਕੀ ਜਿੰਨੀ ਯੰਗ ਜਨਰੇਸ਼ਨ ਹੈ ਜਾਂ ਬਾਕੀ ਹੈਗੇ ਜਾਂ ਬੱਚੇ ਹੈਗੇ, ਅਗਰ ਤੁਹਾਨੂੰ ਜਦੋਂ ਵੀ ਗੋਡਿਆਂ ਦੀ ਦਰਦ ਸਟਾਰਟ ਹੁੰਦੀ ਹੈਗੀ ਨਾ, ਤਾਂ ਉਦੋਂ ਹੀ ਤੁਸੀਂ, ਗੋਡਿਆਂ ਦੀ ਕਿਆ ਕੋਈ ਵੀ ਬਿਮਾਰੀ ਜਦੋਂ ਵੀ ਸਟਾਰਟ ਹੁੰਦੀ ਹੈ, ਤੁਹਾਨੂੰ ਇਮੀਡੀਏਟਲੀ ਜਾ ਕੇ ਡਾਕਟਰ ਨੂੰ ਇੱਕ ਵਾਰੀ ਦਿਖਾ ਕੇ ਸਲਾਹ ਜ਼ਰੂਰ ਲੈਣੀ ਚਾਹੀਦੀ। ਆਪਾਂ ਇੰਡੀਆ 'ਚ ਜ਼ਿਆਦਾਤਰ ਕੀ ਕਰਦੇ ਹੈਗੇ, ਆਪਣਾ ਮਤਲਬ ਥਾਟ ਪੈਟਰਨ ਹੈ, ਆਪਣੀ ਮੈਂਟੈਲਿਟੀ ਹੈ ਕਿ ਆਪਾਂ ਹਰ ਚੀਜ਼ ਨੂੰ ਥੋੜਾ ਲਾਈਟਲੀ ਲੈ ਲੈਂਦੇ ਨੇ ਔਰ ਜਦੋਂ ਬਿਮਾਰੀ ਨੂੰ ਆਪਾਂ ਇਹਦਾ ਅਣਗਹਿਲੀ 'ਚ ਪਾ ਲਈਏ ਨਾ, ਫਿਰ ਉਹ ਬਿਮਾਰੀ ਹੌਲੀ ਹੌਲੀ ਵੱਡੀ ਹੋ ਜਾਂਦੀ ਹੈ। ਫਿਰ ਉਹ ਜਦੋਂ ਬਿਮਾਰੀ ਵੱਡੀ ਹੋ ਗਈ, ਉਦੋਂ ਉਹਨੂੰ ਸੰਭਾਲਣਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ, ਟਾਈਮ ਲੱਗਦਾ ਹੈ ਫਿਰ।
ਜੀ, ਤੁਸੀਂ ਗੋਡਿਆਂ ਦੀ ਗਰੀਸ ਦੀ ਗੱਲ ਕਰੀ ਆ, ਇੱਕ ਵਾਰੀ ਜ਼ਰੂਰ ਸਾਡੇ ਸਰੋਤਿਆਂ ਦੇ ਨਾਲ ਇਹ ਗੱਲ ਸਾਂਝੀ ਕਰਿਓ, ਗੋਡਿਆਂ ਦੀ ਗਰੀਸ ਹੁੰਦੀ ਕੀ ਆ ਤੇ ਗੋਡਿਆਂ ਦੀ ਗਰੀਸ ਖਤਮ ਕਿਵੇਂ ਹੁੰਦੀ ਆ?
ਹੂੰ ਹੂੰ ਦੇਖੋ ਜੀ, ਗੋਡਿਆਂ ਦੀ ਜਿਹੜੀ ਗਰੀਸ ਹੈਗੀ ਨਾ, ਆਪਣੀ ਬਾਡੀ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਕਿ ਲੁਬਰੀਕੇਸ਼ਨ ਸਾਈਨੋਵੀਅਲ ਫਲੂਇਡ ਹੁੰਦਾ ਹੈਗਾ, ਉਹ ਜਿੰਨੇ ਵੱਡੇ ਜੋੜ ਹੈਗੇ, ਭਾਵੇਂ ਆਪਣੇ ਕੋਹਨੀ ਹੈਗੀ, ਮੋਢੇ ਹੈਗੇ, ਗਰਦਨ ਹੈਗੀ, ਕਮਰ ਹੈਗੀ, ਜਿਵੇਂ ਆਪਾਂ ਕਹਿੰਦੇ ਹਾਂ ਡਿਸਕ ਬਣੀਆਂ ਹੋਈਆਂ ਹੈਗੀਆਂ ਗੋਡਿਆਂ 'ਚ ਜਾਂ ਆਪਣੇ ਗੋਡਿਆਂ 'ਚ ਫਲੂਇਡ ਹੈਗਾ, ਇਹ ਸਪੈਸੀਫਿਕ ਕਾਈਂਡ ਦਾ ਇੱਕ ਫਲੂਇਡ ਹੁੰਦਾ ਹੈਗਾ। ਜਦੋਂ ਆਪਾਂ ਮੂਵਮੈਂਟ ਕਰਦੇ ਨੇ, ਅੱਗੇ ਪਿੱਛੇ ਹੁੰਦੇ ਨੇ, ਉੱਠਦੇ ਬੈਠਦੇ ਨੇ, ਤਾਂ ਉਹ ਫਲੂਇਡ ਜਿਹੜਾ ਹੈਗਾ ਉਹ ਹੈਲਪ ਕਰਦਾ ਹੈ ਗੋਡਿਆਂ ਨੂੰ ਤਾਂ ਕਿ ਫਲੈਕਸੀਬਿਲਟੀ ਦੇਣ 'ਚ, ਮੁੜਨੇ 'ਚ ਉਹਨਾਂ ਨੂੰ ਹੈਲਪ ਕਰਦਾ ਹੈ। ਸੁੱਕਦਾ ਕਿਵੇਂ ਹੈਗਾ? ਸੁੱਕਣੇ ਦਾ ਜੇ ਮੈਂ ਆਯੁਰਵੈਦਿਕ ਤੁਹਾਨੂੰ ਕਾਰਨ ਦੱਸਾਂ ਤਾਂ ਉਹ ਕਾਰਨ ਹੈ ਬਾਤ ਵਰਿੱਧੀ। ਹੁਣ ਇੱਕ ਐਗਜ਼ਾਮਪਲ ਦੇ ਕੇ ਸਮਝਾ ਸਕਦੀ ਹਾਂ ਕਿ ਤੁਸੀਂ ਕੋਈ ਵੀ ਕੱਪੜਾ ਧੋ ਲਓ, ਉਹਨੂੰ ਥੋੜਾ ਜਿਹਾ ਨਿਚੋੜ ਦਿਓ। ਹੁਣ ਤੁਸੀਂ ਉਸ ਕੱਪੜੇ ਨੂੰ ਸੁਕਾਉਣਾ ਹੈ, ਜੇ ਤੁਸੀਂ ਉਹਨੂੰ ਉਹਦੇ ਸਾਹਮਣੇ ਪੱਖਾ ਚਲਾਤਾ ਨਾ, ਤਾਂ ਉਹਨੇ ਬਹੁਤ ਛੇਤੀ ਸੁੱਕ ਜਾਣਾ ਹੈ। ਤਾਂ ਪੱਖਾ ਜਿਹੜਾ ਹੈਗਾ ਉਹ ਹਵਾ ਨੂੰ ਸੁਕਾ ਰਿਹਾ। ਤਾਂ ਆਪਣੇ ਸਰੀਰ 'ਚ ਜਿਹੜਾ ਬਾਤ ਹੈਗਾ ਨਾ, ਉਹ ਹਵਾ ਹੈਗੀ ਇੱਕ ਤਰ੍ਹਾਂ ਦੀ। ਆਪਣੇ ਸਰੀਰ 'ਚ ਜਦੋਂ ਬਾਤ ਵੱਧ ਗਿਆ ਨਾ, ਬਹੁਤ ਜ਼ਿਆਦਾ ਵੱਧ ਗਿਆ, ਤਾਂ ਉਹਨੇ ਸਾਰੀ ਗਰੀਸ ਫਲੂਇਡ ਜਿੰਨਾ ਵੀ ਹੈਗਾ ਸਾਰਾ ਸੁਕਾ ਦੇਣਾ ਹੈ। ਤਾਂ ਇਹਦਾ ਜਿਹੜਾ ਸਾਰਿਆਂ ਤੋਂ ਅੱਛਾ ਟਰੀਟਮੈਂਟ ਜੇ ਤੁਸੀਂ ਘਰ ਹੀ ਕਰਨਾ ਹੋਇਆ, ਤਾਂ ਉਹ ਸਾਰਿਆਂ ਤੋਂ ਬੈਸਟ ਟਰੀਟਮੈਂਟ ਹੈਗਾ ਤਿਲਾਂ ਦਾ ਤੇਲ। ਤਿਲਾਂ ਦਾ ਤੇਲ ਕਢਾਓ ਤੇ ਤਿਲਾਂ ਦਾ ਤੇਲ ਖਾਣਾ ਸ਼ੁਰੂ ਕਰੋ। ਜੇ ਤੁਸੀਂ ਸਬਜ਼ੀ 'ਚ, ਤੜਕੇ 'ਚ ਨਹੀਂ ਖਾ ਸਕਦੇ, ਤਾਂ ਰੋਜ਼ ਉੱਦਾਂ ਹੀ ਇੱਕ ਚਮਚ ਤਿਲਾਂ ਦਾ ਤੇਲ ਜਿਹੜਾ ਹੈਗਾ ਤੁਸੀਂ ਖਾ ਸਕਦੇ ਹੋ। ਤਿਲਾਂ ਦਾ ਤੇਲ ਆਯੁਰਵੇਦ ਦੇ ਹਿਸਾਬ ਨਾਲ ਸਾਰਿਆਂ ਤੋਂ ਜਲਦੀ ਬਾਤ ਨੂੰ ਬੈਲੈਂਸ ਕਰਦਾ। ਤੇਲ ਨਹੀਂ ਖਾਣਾ ਚਾਹੁੰਦੇ, ਕੋਈ ਗੱਲ ਨਹੀਂ, ਤੁਸੀਂ ਇੱਕ ਚਮਚ ਰੋਜ਼ ਤਿਲਾਂ ਦਾ ਚਬਾ ਚਬਾ ਕੇ, ਭਾਵੇਂ ਚਿੱਟੇ ਭਾਵੇਂ ਕਾਲੇ, ਜਦੋਂ ਮਰਜ਼ੀ ਖਾ ਲਓ, ਚਬਾ ਚਬਾ ਕੇ ਖਾਓ। ਔਰ ਤੁਸੀਂ ਦੇਖੋਗੇ ਕਿ ਜੇ ਤੁਸੀਂ ਹਫਤਾ ਵੀ ਲਗਾਤਾਰ ਤਿਲ ਚਬਾ ਕੇ ਖਾ ਲੈਣਾ ਜਾਂ ਇੱਕ ਚਮਚ ਤਿਲਾਂ ਦਾ ਤੇਲ ਉੱਦਾਂ ਹੀ ਤੁਸੀਂ ਯੂਜ਼ ਕਰ ਲਿਆ, ਤਾਂ ਤੁਹਾਡੀ ਜਿਹੜੀ ਦਰਦ ਹੈਗੀ 30-40% ਘਰ ਹੀ ਠੀਕ ਹੋ ਜਾਣੀ ਹੈ। ਦੂਜਾ, ਜੇ ਗੋਡਿਆਂ 'ਚ ਸੋਜਿਸ ਹੈਗੀ ਜਾਂ ਉੱਦਾਂ ਦੀ ਇਨਫਲੇਮੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਨੇ, ਸੋਜ ਆ ਗਈ ਹੈ ਅੰਦਰ, ਤਾਂ ਉਹਦੇ ਲਈ ਹਲਦੀ ਬਹੁਤ ਹੀ ਅੱਛਾ, ਹਲਦੀ 'ਚ ਗੁਣ ਹੈਗਾ, ਐਂਟੀ ਇਨਫਲੇਮੇਟਰੀ ਹੈਗੀ, ਸਾਰੀ ਸੋਜ ਨੂੰ ਬਹੁਤ ਜਲਦੀ ਉਤਾਰ ਦਿੰਦੀ ਹੈ। ਇੱਕ ਚਮਚ ਜਾਂ 2 ਚਮਚ ਤੁਸੀਂ ਕੋਸੇ ਪਾਣੀ ਨਾਲ ਹਲਦੀ ਘਰ ਹੀ ਖਾਣਾ ਸ਼ੁਰੂ ਕਰ ਲਓ ਤੁਸੀਂ, ਉਹਦੇ ਨਾਲ ਵੀ ਤੁਹਾਡੀ ਸਾਰੀ ਸੋਜ ਉਤਰ ਜਾਏਗੀ ਔਰ ਉਹਦੇ ਨਾਲ ਜਿੰਨਾ ਵੀ ਅੰਦਰ ਵੇਅਰ ਐਂਡ ਟੇਅਰ ਹੋਏਗਾ ਮਸਲਸ 'ਚ ਜਾਂ ਟਿਸ਼ੂ 'ਚ ਜਾਂ ਕਾਰਟਲੇਜ 'ਚ, ਉਹ ਸਾਰਾ ਦਾ ਸਾਰਾ ਬਹੁਤ ਛੇਤੀ ਹੀਲ ਹੋ ਜਾਏਗਾ।
ਅਕਸਰ ਇਹ ਵੀ ਆਖਿਆ ਜਾਂਦਾ ਕਿ ਕਿਸੇ ਤਰ੍ਹਾਂ ਦੀ ਜੇਕਰ ਅਸੀਂ ਕਸਰਤ ਕਰਦੇ ਰਹੀਏ ਗੋਡਿਆਂ ਦੇ ਲਈ, ਹੈ ਨਾ, ਤਾਂ ਉਹਦੇ ਨਾਲ ਵੀ ਜਿਹੜੇ ਗਰੀਸ ਜਿਹੜੀ ਆ ਖਤਮ ਨਹੀਂ ਹੁੰਦੀ, ਕਿੰਨਾ ਕੁ ਸਹੀ ਹੈ?
ਗੋਡਿਆਂ ਨਾਲ ਇਦਾਂ ਹੈਗਾ ਕਿ ਉਹਦੇ ਨਾਲ ਗਰੀਸ ਨਹੀਂ ਖਤਮ ਹੁੰਦੀ ਹੈਗੀ। ਐਕਸਰਸਾਈਜ਼ ਜਿਹੜੀ ਹੈਗੀ ਬਹੁਤ ਜ਼ਰੂਰੀ ਹੈ ਔਰ ਇਹਦੇ ਨਾਲ ਲੁਬਰੀਕੇਸ਼ਨ ਜਿਹੜਾ ਹੈਗਾ ਔਰ ਜਿਹੜੀ ਮੋਬਿਲਿਟੀ ਹੈਗੀ ਮਸਲਸ ਦੀ ਜਾਂ ਟੈਂਡਨਸ ਦੀ, ਆਪਣੀਆਂ ਹੱਡੀਆਂ ਦੀ, ਉਹ ਬੜੀ ਅੱਛੀ ਬਣੀ ਰਹਿੰਦੀ ਹੈਗੀ ਔਰ ਵਰਕਿੰਗ 'ਚ ਰਹਿੰਦੇ ਹੈਗੇ। ਜਿਵੇਂ ਇਨਸਾਨ ਸਰੀਰ ਇਦਾਂ ਦਾ ਹੈਗਾ, ਇਹ ਤੋਂ ਜਿੰਨਾ ਜ਼ਿਆਦਾ ਤੁਸੀਂ ਕੰਮ ਕਰਾਓਗੇ ਉਨੇ ਤੁਸੀਂ ਸੁਖੀ ਰਹੋਗੇ।
ਬਿਲਕੁਲ ਜੀ, ਬਿਲਕੁਲ।
ਚਾਹੇ ਤੁਸੀਂ ਐਕਸਰਸਾਈਜ਼ ਕਰੋ, ਭਾਵੇਂ ਤੁਸੀਂ ਘਰਾਂ ਦੇ ਕੰਮ ਕਰ ਲਓ, ਭਾਵੇਂ ਬਹਿ ਕੇ ਪੋਚੇ ਲਗਾ ਲਓ, ਝਾੜੂ ਲਗਾ ਲਓ, ਜੋ ਮਰਜ਼ੀ ਕਰੀ ਚੱਲੋ। ਇਹ ਮਸ਼ੀਨਰੀ ਹੈ, ਤੁਸੀਂ ਇਹਨੂੰ ਜਿੰਨਾ ਯੂਜ਼ ਕਰੋਗੇ ਉਨਾ ਵਧੀਆ ਰਹੇਗੀ ਬਸ।
ਜੀ, ਜੇਕਰ ਜੋੜਾਂ ਦੇ ਦਰਦ ਤੇ ਗਠੀਏ ਦੀ ਆਪਾਂ ਗੱਲ ਕਰਦੇ ਹਾਂ, ਜੇਕਰ ਕੋਈ, ਜਿੱਦਾਂ ਤੁਸੀਂ ਘਰੇ ਦੱਸਿਆ ਕਿ ਤਿਲਾਂ ਦਾ ਤੇਲ ਜ਼ਰੂਰ ਯੂਜ਼ ਕਰੋ, ਘਰੇ ਕੋਈ ਚਾਹੁੰਦਾ ਥੋੜ੍ਹਾ ਬਹੁਤ ਆਪਣਾ ਇਲਾਜ ਕਰਨਾ, ਜ਼ਿਆਦਾ ਪ੍ਰੋਬਲਮ ਆ, ਤਾਂ ਉਹ ਕਿਵੇਂ ਕੀ ਕਰ ਸਕਦਾ?
ਹੂੰ ਹੂੰ ਜੀ।
ਕੋਈ ਜਿਹੜੀ ਘਰ ਦੇ ਵਿੱਚ ਆਪਣੀ ਚੀਜ਼ਾਂ ਜਿਹੜੀਆਂ ਅਵੇਲੇਬਲ ਹੋਣ, ਉਹਨਾਂ ਦੇ ਨਾਲ ਕਿੱਦਾਂ ਕਰ ਸਕਦਾ?
ਹੂੰ ਹੂੰ ਕਿਸ ਚੀਜ਼ ਲਈ ਤੁਸੀਂ ਪੁੱਛ ਰਹੇ ਹੋ?
ਜੋੜਾਂ ਦੇ ਦਰਦ ਲਈ ਜਾਂ ਗਠੀਏ ਦੇ ਲਈ ਜੇਕਰ ਮੈਂ ਗੱਲ ਕਰਾਂ।
ਹਾਂ, ਦੇਖੋ, ਜੋੜਾਂ ਦਾ ਦਰਦ ਇੱਕ ਅਲੱਗ ਚੀਜ਼ ਹੈਗੀ, ਗਠੀਆ ਇੱਕ ਅਲੱਗ ਬਿਮਾਰੀ ਆ ਜਾਂਦੀ ਹੈ, ਗੋਡੇ ਇੱਕ ਅਲੱਗ ਆ ਜਾਂਦੀ ਹੈ।
ਹੂੰ।
ਗੋਡਿਆਂ ਲਈ ਮੈਂ ਤੁਹਾਨੂੰ ਹੁਣ ਹੀ ਦੱਸਤਾ ਕਿ ਤੁਸੀਂ ਤਿਲਾਂ ਦਾ ਤੇਲ ਖਾ ਸਕਦੇ ਹੋ ਇੱਕ ਚਮਚ, ਜਾਂ ਤਿਲ ਖਾ ਸਕਦੇ ਹੋ ਜਾਂ ਹਲਦੀ ਖਾ ਸਕਦੇ ਹੋ, ਇਹ ਚੀਜ਼ ਤੁਸੀਂ ਕਰ ਸਕਦੇ ਹੋ। ਹੁਣ ਜੇ ਤੁਹਾਨੂੰ ਗਠੀਆ ਹੈਗਾ ਤਾਂ ਉਹਦੇ ਲਈ ਥੋੜੇ ਜਿਹੇ ਪ੍ਰੋਟੋਕੋਲਸ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਗਠੀਆ ਆਮ ਜੋੜਾਂ ਦੀ ਬਿਮਾਰੀ ਨਹੀਂ ਹੈਗੀ, ਆਮ ਸਾਧਾਰਨ ਬਿਮਾਰੀਆਂ ਦੇ ਅੰਤਰਗਤ ਨਹੀਂ ਆਉਂਦੀ, ਆਟੋ ਇਮਿਊਨ ਡਿਜ਼ੀਜ਼ਸ ਦੇ ਅੰਤਰਗਤ ਆਉਂਦੀ ਹੈ। ਔਰ ਮੈਂ ਤੁਹਾਨੂੰ ਸਲਾਹ ਇਹੀ ਦੂੰਗੀ ਕਿ ਜੇ ਗਠੀਆ ਹੈਗਾ ਤਾਂ ਤੁਸੀਂ ਇੱਕ ਵਾਰੀ ਡਾਕਟਰ ਨੂੰ ਜਾ ਕੇ ਜ਼ਰੂਰ ਮਿਲੋ, ਕਿਉਂਕਿ ਗਠੀਏ ਦੇ ਨਾ ਕਾਰਨ ਬਹੁਤ ਜ਼ਿਆਦਾ ਹੈਗੇ, ਇਹ ਬਹੁਤ ਵਾਸਟ ਇੱਕ ਸਬਜੈਕਟ ਹੈਗਾ। ਕੁਝ ਪੇਸ਼ੈਂਟਾਂ ਨੂੰ ਇਨਫੈਕਸ਼ਨ ਕਰਕੇ ਗਠੀਆ ਹੋ ਜਾਂਦਾ ਹੈ, ਕੁਝ ਨੂੰ ਸੋਜਿਸ ਕਰਕੇ ਗਠੀਆ ਹੋ ਜਾਂਦਾ ਹੈ, ਕੁਝ ਕੁਝ ਪੇਸ਼ੈਂਟਾਂ ਨੂੰ ਮੈਂਟਲ ਸਟ੍ਰੈਸ ਕਰਕੇ ਗਠੀਆ ਹੋ ਜਾਂਦਾ ਹੈ, ਔਰ ਕੁਝ ਪੇਸ਼ੈਂਟ ਜਿਹੜੇ ਬੜੇ ਲੰਬੇ ਸਮੇਂ ਤੇ ਕਿਸੇ ਹੋਰ ਬਿਮਾਰੀ ਨਾਲ ਜੂਝ ਰਹੇ ਸੀ, ਉਹਨਾਂ ਨੂੰ ਉਹਨਾਂ ਦੀਆਂ ਦਵਾਈਆਂ ਦੇ ਸਾਈਡ ਇਫੈਕਟਸ ਕਰਕੇ ਗਠੀਆ ਹੋ ਜਾਂਦਾ। ਕਿਸੇ ਕਿਸੇ ਪੇਸ਼ੈਂਟ ਨੂੰ ਬੁਖਾਰ ਹੁੰਦਾ ਹੈਗਾ, ਬੁਖਾਰ ਠੀਕ ਹੋ ਜਾਂਦਾ ਹੈ, ਐਂਟੀਬਾਇਓਟਿਕਸ ਦਾ ਕੋਰਸ ਪੂਰਾ ਕਰ ਲੈਂਦਾ, ਉਸ ਤੋਂ ਬਾਅਦ ਉਹਨੂੰ ਵਾਇਰਲ ਗਠੀਆ ਹੋ ਜਾਂਦਾ। ਕੁਝ ਨੂੰ ਸੋਰੈਟਿਕ Arthritis ਹੋ ਜਾਂਦਾ, ਮਤਲਬ ਸਕਿਨ ਦੀ ਵੀ ਪ੍ਰੋਬਲਮ, ਸੋਰਾਇਸਿਸ ਵੀ ਹੋ ਗਿਆ, ਗਠੀਆ ਵੀ ਹੋ ਗਿਆ, ਕਾਰਨ ਅਲੱਗ-ਅਲੱਗ ਹੈਗੇ। ਤੇ ਇਸ ਬਿਮਾਰੀ ਲਈ ਜ਼ਿਆਦਾਤਰ ਘਰਾਂ 'ਚ ਪ੍ਰੋਟੋਕੋਲਸ ਮੈਂ ਦੇਣਾ ਸਹੀ ਨਹੀਂ ਸਮਝਦੀ, ਬਟ ਫਿਰ ਵੀ ਮੈਂ ਤੁਹਾਨੂੰ ਇੱਕ ਚੀਜ਼ ਇਹਦੇ ਲਈ ਦੱਸਦੀ ਹਾਂ, ਜਿਹੜਾ ਤੁਸੀਂ ਇਹ ਚੀਜ਼ ਕਰੋਗੇ ਤਾਂ ਤੁਹਾਨੂੰ ਉਹਦੇ ਲਈ ਬਹੁਤ ਅੱਛਾ ਇਲਾਜ ਮਿਲੇਗਾ। ਜੇ ਕਿਸੇ ਵੀ ਕੋਈ ਵੀ ਪੇਸ਼ੈਂਟ ਗਠੀਏ ਤੇ ਜੂਝ ਰਿਹਾ ਨਾ, ਤਾਂ ਉਹਨਾਂ ਨੂੰ ਖਾਣਾ ਜਿਹੜਾ ਹੈਗਾ ਉਹਦੇ 'ਚ 2-4 ਚੀਜ਼ਾਂ ਬਸ ਤੁਸੀਂ ਬੰਦ ਕਰ ਦਿਓ। ਦੁੱਧ ਬੰਦ ਕਰ ਦਿਓ, ਦਹੀਂ ਬੰਦ ਕਰ ਦਿਓ, ਪਨੀਰ ਬੰਦ ਕਰ ਦਿਓ, ਕਣਕ ਦੀ ਰੋਟੀ ਬੰਦ ਕਰ ਦਿਓ, ਇਹ ਚੀਜ਼ਾਂ ਬੰਦ ਕਰ ਦਿਓ ਔਰ ਰੋਜ਼ 1 ਘੰਟਾ ਧੁੱਪ ਸੇਕੋ ਬੈਠ ਕੇ। ਔਰ ਤੁਸੀਂ ਮਾਲਿਸ਼ ਨਹੀਂ ਕਰਨੀ ਹੈ ਬਹੁਤ ਜ਼ਿਆਦਾ, ਕੋਈ ਜ਼ੋਰ ਵਾਲੀ ਕੋਈ ਐਕਸਰਸਾਈਜ਼ ਨਹੀਂ ਕਰਨੀ ਹੈਗੀ। ਹਫਤੇ 'ਚ ਤੁਸੀਂ ਇੱਕ ਦਿਨ ਵਰਤ ਜ਼ਰੂਰ ਕਰੋ, ਕਿਉਂਕਿ ਜਦੋਂ ਤੁਸੀਂ ਹਫਤੇ 'ਚ ਇੱਕ ਦਿਨ ਵਰਤ ਕਰੋਗੇ ਨਾ, ਤੁਹਾਡੇ ਸਰੀਰ ਦੇ ਅੰਦਰ ਜਿਹੜੀ ਸੋਜ ਆਈ ਹੋਈ ਹੈ, ਇਨਫਲੇਮੇਸ਼ਨ ਆਈ ਹੈ, ਬੈਕਟੀਰੀਆ, ਵਾਇਰਸ ਹੈ, ਉਹ ਸਾਰਾ ਦਾ ਸਾਰਾ ਨਿਕਲਣਾ ਸ਼ੁਰੂ ਹੋ ਜਾਏਗਾ। ਜਿਸ ਦਿਨ ਵਰਤ ਕਰੋਗੇ, ਉਸ ਦਿਨ ਇਕੱਲੇ ਜੂਸ ਪੀਣੇ ਹੈਗੇ, ਚਾਹੇ ਫਰੂਟਸ ਦੇ ਜੂਸ ਪੀਓ, ਚਾਹੇ ਸਬਜ਼ੀਆਂ ਹੈਗੀਆਂ ਘਰ ਉਹਨਾਂ ਦੇ ਜੂਸ ਕੱਢ ਲਓ, ਜਦੋਂ ਭੁੱਖ ਲੱਗੇ ਉਦੋਂ ਜੂਸ ਪੀਣਾ ਹੈਗਾ। ਔਰ ਗਠੀਏ 'ਚ ਸਾਰਿਆਂ ਤੋਂ ਧਿਆਨ ਰੱਖਣ ਵਾਲੀ ਚੀਜ਼ ਇਹ ਹੈਗੀ ਕਿ ਜੇ ਤੁਹਾਨੂੰ ਭੁੱਖ ਨਹੀਂ ਹੈਗੀ ਤਾਂ ਤੁਸੀਂ ਖਾਣਾ ਨਹੀਂ ਖਾਓ। ਔਰ ਜਦੋਂ ਵੀ ਤੁਸੀਂ ਖਾਣਾ ਖਾਣਾ ਹੈ, ਹਮੇਸ਼ਾ 70% ਖਾਣਾ ਖਾਣਾ ਹੈ, 30% ਆਪਣਾ ਪੇਟ ਖਾਲੀ ਰੱਖਣਾ ਹੈ, ਥੋੜਾ ਖਾਣਾ ਖਾਣਾ ਹੈ, ਬੋਲਣੇ ਦਾ ਮਤਲਬ ਇਹ ਹੈਗਾ। ਔਰ ਕੋਈ ਵੀ ਬਾਸੀ ਖਾਣਾ ਨਾ ਯੂਜ਼ ਕਰੋ, ਕਿਉਂਕਿ ਆਪਾਂ ਜਿੰਨੇ ਪੇਸ਼ੈਂਟਸ ਇੱਥੇ ਦੇਖਦੇ ਨੇ ਆਪਣੇ ਕਲੀਨਿਕਸ 'ਚ, ਮੈਂ ਇੱਕ ਚੀਜ਼ ਜ਼ਿਆਦਾਤਰ ਇਹ ਪਾਈ ਹੈ ਗਠੀਏ ਵਾਲੇ ਪੇਸ਼ੈਂਟਸ 'ਚ, ਕਿਉਂਕਿ ਗਠੀਏ ਵਾਲੇ ਪੇਸ਼ੈਂਟ ਜਿਹੜੇ ਹੈਗੇ, ਜਿਹੜੇ ਆਪਣੇ ਕੋਲ ਦੂਰੋਂ ਦੂਰੋਂ ਵੀ ਆਉਂਦੇ ਨੇ, ਉਹਨਾਂ 'ਚ ਇੱਕ ਚੀਜ਼ ਕਾਮਨ ਹੈ ਕਿ ਉਹ ਬਾਸੀ ਖਾਣਾ ਬਹੁਤ ਖਾਂਦੇ ਨੇ। ਮਤਲਬ ਅੱਜ ਦਾਲ ਬਣਾ ਲਈ, ਅਗਲੇ 2-3 ਦਿਨ ਯੂਜ਼ ਕਰਨਗੇ, ਅੱਜ ਸਾਗ ਬਣਾ ਲਿਆ, ਹਫਤਾ ਯੂਜ਼ ਕਰਨਗੇ, ਔਰ ਸ਼ਾਮ ਨੂੰ ਸਬਜ਼ੀ ਬਣਾ ਲਈ, ਅਗਲੇ ਦਿਨ ਸਵੇਰੇ, ਦੁਪਹਿਰ, ਰਾਤ ਯੂਜ਼ ਕਰਨਗੇ। 2-3 ਘੰਟਿਆਂ ਤੋਂ ਵੱਧ ਬਣਾਇਆ ਹੋਇਆ ਖਾਣਾ ਜਿਹੜਾ ਹੈਗਾ ਜ਼ਹਿਰ ਬਣ ਜਾਂਦਾ, ਔਰ ਉਹ ਤੁਹਾਡੀ ਬਾਡੀ 'ਚ ਵੀ ਐਜ਼ ਅ ਪੋਇਜ਼ਨ he act ਕਰ ਰਿਹਾ। ਤੁਸੀਂ ਸਿਰਫ ਆਪਣਾ ਪੇਟ ਭਰਨੇ ਲਈ ਖਾ ਰਹੇ ਹੋ, ਲੇਕਿਨ ਤੁਹਾਨੂੰ ਅਣਜਾਣੇ 'ਚ ਸ਼ਾਇਦ ਇਹ ਨਹੀਂ ਪਤਾ ਕਿ ਉਹ as a poison bacteria, virus ਲਈ ਇੱਕ ਭੋਜਨ ਬਣ ਰਿਹਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਤੁਸੀਂ ਜ਼ਰੂਰ ਪ੍ਰੋਟੋਕੋਲਸ ਪੂਰੀ ਪੂਰੀ ਕਰੋ। ਹੁਣ ਜੇ ਮੈਂ ਤੁਹਾਨੂੰ ਦਵਾਈ ਦੇ ਲਈ ਦੱਸਾਂ, ਕਿਉਂਕਿ ਗਠੀਏ ਵਾਲੇ ਪੇਸ਼ੈਂਟ ਜਿਹੜੇ ਹੈਗੇ ਉਹਨਾਂ ਨੂੰ ਦਰਦ ਬਹੁਤ ਜ਼ਿਆਦਾ ਹੁੰਦੀ ਹੈਗੀ, ਹੱਦ ਤੋਂ ਜ਼ਿਆਦਾ ਦਰਦ ਹੁੰਦੀ ਹੈ। ਤੁਹਾਨੂੰ ਐਸਿਡਿਟੀ ਨਹੀਂ ਹੋਣੀ ਚਾਹੀਦੀ। ਜੇ ਤੁਹਾਨੂੰ ਐਸਿਡਿਟੀ ਨਹੀਂ ਹੈਗੀ ਤਾਂ ਤੁਸੀਂ ਯੋਗਰਾਜ ਗੁੱਗਲ ਜਿਹੜਾ ਹੈਗਾ ਉਹ ਯੂਜ਼ ਕਰ ਸਕਦੇ ਹੋ। ਇੱਕ ਗੋਲੀ ਸਵੇਰੇ, ਦੁਪਹਿਰ, ਸ਼ਾਮ ਲੈ ਸਕਦੇ ਹੋ, ਲੇਕਿਨ ਤੁਹਾਨੂੰ ਐਸਿਡਿਟੀ ਨਹੀਂ ਹੋਣੀ ਚਾਹੀਦੀ। ਜੇ ਐਸਿਡਿਟੀ ਹੈ ਫਿਰ ਇਹ ਦਵਾਈ ਤੁਸੀਂ ਯੂਜ਼ ਨਾ ਕਰੋ। ਹਾਰ ਸ਼ਿੰਗਾਰ ਦੇ ਪੱਤੇ ਜਿਹੜੇ ਹੈਗੇ, ਇਹਦੇ 'ਚ ਬਹੁਤ ਅੱਛਾ ਇੱਕ ਕੰਮ ਕਰਦੇ ਨੇ। ਹਾਰ ਸ਼ਿੰਗਾਰ ਦੇ ਪੱਤੇ ਤੁਸੀਂ 10-15 ਲੈ ਲਓ, ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਉਬਾਲ ਲਓ, 2-3 ਗਲਾਸ ਪਾਣੀ ਲੈ ਕੇ। ਜਦੋਂ ਉਹ ਅੱਧਾ ਰਹਿ ਗਿਆ, ਬਿਲਕੁਲ ਕੋਸਾ ਕੋਸਾ ਰਹਿ ਗਿਆ, ਤਾਂ ਉਦੋਂ ਤੁਸੀਂ ਜਿਵੇਂ ਚਾਹ ਪੀਂਦੇ ਹੋ, ਛਾਣ ਕੇ ਤੁਸੀਂ ਉਹਨੂੰ ਪੀਣਾ ਸ਼ੁਰੂ ਕਰੋ। ਉਹਦੇ ਨਾਲ ਗਠੀਏ ਦਾ ਦਰਦ ਵੀ ਘਟੇਗਾ, ਸੂਜਨ ਵੀ ਘਟੇਗੀ, ਔਰ ਜਿਹੜੇ ਉਂਗਲੀਆਂ ਜਾਂ ਹੱਥ ਪੈਰ ਮੁੜੇ ਹੋਏ ਹੈਗੇ, ਉਹ ਵੀ ਜਿਹੜੇ ਹੈਗੇ ਉਹ ਠੀਕ ਹੋਣਾ ਹੌਲੇ ਹੌਲੇ ਸ਼ੁਰੂ ਹੋਣਗੇ। ਕਣਕ ਬੰਦ ਕਰਨੀ ਹੈ, ਲੇਕਿਨ ਉਹਦੀ ਜਗ੍ਹਾ ਜੌਂ ਖਾਣੇ ਨੂੰ, ਬਾਜਰਾ ਖਾਣਾ ਹੈ, ਰਾਗੀ ਖਾਣੀ ਹੈ, ਕੋਦਰਾ ਖਾਣਾ ਹੈ। ਔਰ ਗਠੀਏ ਵਾਲੇ ਮਰੀਜ਼ਾਂ ਲਈ ਗਾਂ ਦਾ ਦੇਸੀ ਘਿਓ ਐਜ਼ ਅ ਅੰਮ੍ਰਿਤ ਕੰਮ ਕਰਦਾ ਹੈ। ਜਿਹੜੇ ਪੇਸ਼ੈਂਟਾਂ ਨੂੰ ਗਠੀਆ ਹੈਗਾ, ਥੋੜਾ ਥੋੜਾ ਗਾਂ ਦਾ, ਦੇਸੀ ਗਾਂ ਦਾ ਘਿਓ, ਗੀਰ ਗਾਏ, ਸਾਹੀਵਾਲ ਗਾਏ, ਇਹਨਾਂ ਦਾ ਘਿਓ ਖਾਣਾ ਸ਼ੁਰੂ ਕਰੋ, ਤੁਹਾਨੂੰ ਬਹੁਤ ਅੱਛੇ ਰਿਜ਼ਲਟ ਇੱਕ ਮਹੀਨੇ 'ਚ ਹੀ ਮਿਲਣਾ ਸ਼ੁਰੂ ਹੋ ਜਾਣੇ ਨੇ। ਕਿਉਂਕਿ ਉਹ ਘਿਓ ਕੀ ਕਰਦਾ ਹੈਗਾ, ਅੰਦਰ ਜਿੰਨੀ ਵੀ ਆਮ ਟੌਕਸਿਨਸ ਬਣੇ ਨੇ, ਆਮ ਬਣੀ ਹੈ, ਆਪਾਂ ਆਯੁਰਵੇਦ 'ਚ ਆਮ ਕਹਿ ਦਿੰਦੇ ਨੇ, ਉਹਨੂੰ ਉਹ ਰਗੜ ਰਗੜ ਕੇ ਉਸ ਜਗ੍ਹਾ ਤੋਂ ਬਾਹਰ ਨਿਕਾਲਦਾ ਹੈ। ਤੇ ਤੁਹਾਡੇ ਜੋੜਾਂ ਦੀ ਜਿੰਨੀ ਇਨਫਲਾਮੇਸ਼ਨ, ਸੋਜ ਆਈ ਹੋਈ ਹੈਗੀ, ਹੱਥ ਮੁੜੇ ਹੋਏ ਨੇ ਜਾਂ ਨਾੜਾਂ ਬਹੁਤ ਜ਼ਿਆਦਾ ਸਖਤ ਹੋਈਆਂ ਹੋਈਆਂ ਹੈਗੀਆਂ, ਦਰਦਾਂ ਬਹੁਤ ਜ਼ਿਆਦਾ ਹੈਗੀਆਂ, ਉਹਨਾਂ ਨੂੰ ਬਹੁਤ ਅੱਛਾ ਕੰਟਰੋਲ ਕਰਨਗੀਆਂ।
ਔਰ ਬਾਸੀ ਖਾਣਾ ਬਿਲਕੁਲ ਨਹੀਂ ਖਾਣਾ ਔਰ ਗਰਮ ਪਾਣੀ ਪੀਣਾ ਔਰ ਠੰਡੀਆਂ ਚੀਜ਼ਾਂ ਨਾਲ ਨਹੀਂ ਲੱਗਣਾ। ਬਹੁਤ ਜ਼ਿਆਦਾ ਠੰਡਾ ਪਾਣੀ ਵਰਤਣਾ ਨਹੀਂ, ਫਰਿੱਜ ਦੀ ਠੰਡੀ ਚੀਜ਼ ਕੋਈ ਖਾਣੀ ਨਹੀਂ ਹੈਗੀ। ਠੰਡੇ ਪਾਣੀ ਨਾਲ ਬਹੁਤ ਜ਼ਿਆਦਾ ਕੰਮ ਨਹੀਂ ਕਰਨਾ, ਜਿਵੇਂ ਝਾੜੂ ਪੋਚਾ ਵੀ ਆਪਾਂ ਕਰਨਾ ਤਾਂ ਹਲਕਾ ਹਲਕਾ ਕੋਸਾ ਪਾਣੀ ਲੈਣਾ ਹੈਗਾ। ਇਹ ਚੀਜ਼ਾਂ ਜੇ ਆਪਾਂ ਕਰਾਂਗੇ ਤਾਂ ਬਹੁਤ ਜ਼ਿਆਦਾ ਠੀਕ ਰਹਾਂਗੇ। ਔਰ ਗਠੀਏ ਵਾਲੇ ਪੇਸ਼ੈਂਟਾਂ ਨੂੰ ਖਾਸ ਧਿਆਨ ਰੱਖਣਾ ਪਏਗਾ ਕਿ ਉਹਨਾਂ ਨੂੰ ਕਬਜ਼ ਨਹੀਂ ਹੋਣੀ ਚਾਹੀਦੀ ਕਦੇ ਵੀ। ਜਦੋਂ ਕਬਜ਼ ਹੋ ਗਈ, ਤੁਸੀਂ ਅਗਲੇ ਦਿਨ ਦੇਖ ਲਿਓ ਕਿ ਤੁਹਾਡੀ ਦਰਦਾਂ ਵੱਧ ਜਾਣੀਆਂ ਹੈਗੀਆਂ। ਤੁਹਾਨੂੰ ਪੇਟ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈਗਾ। ਉਹਦੇ ਲਈ ਤੁਸੀਂ ਦੁਪਹਿਰ ਦੇ ਟਾਈਮ ਸਲਾਦ ਥੋੜਾ ਜ਼ਿਆਦਾ ਖਾਓ ਜਾਂ ਫਰੂਟ ਖਾਓ। ਕਬਜ਼ ਦਾ ਤੁਸੀਂ ਧਿਆਨ ਰੱਖੋਗੇ ਤਾਂ ਤੁਸੀਂ ਬਿਲਕੁਲ ਠੀਕ ਰਹੋਗੇ।
ਜੀ ਮੈਡਮ, ਕੀ ਆਖਰੀ ਸੁਨੇਹਾ ਰਹੇਗਾ ਸਾਡੇ ਸਰੋਤਿਆਂ ਦੇ ਲਈ ਜਿਹੜੇ ਦੇਖ ਰਹੇ ਆ ਸਾਨੂੰ?
ਜੀ, ਮੈਂ ਇਹੀ ਕਹਿਣਾ ਚਾਹੂੰਗੀ ਕਿ ਕਾਫੀ ਬਿਮਾਰੀਆਂ ਕ੍ਰੋਨਿਕ ਕੈਟਾਗਰੀ ਦੀਆਂ ਹੋ ਜਾਂਦੀਆਂ, ਜਿਵੇਂ ਜੋੜਾਂ 'ਚ ਦਰਦ ਹੋ ਗਿਆ, ਗਠੀਆ ਹੋ ਗਿਆ ਜਾਂ ਫਿਰ ਸਕਿਨ ਦੀ ਪ੍ਰੋਬਲਮ ਹੋ ਗਈ, ਅਸਥਮਾ ਦਮਾ ਹੋ ਗਿਆ, ਠੀਕ ਹੈ। ਇਹਦੇ ਲਈ ਟ੍ਰੀਟਮੈਂਟ ਵੀ ਐਲੋਪੈਥਿਕ 'ਚ ਵੀ ਛੋਟੇ ਨਹੀਂ ਚੱਲਦੇ ਜਾਂ ਬਾਕੀ ਮੈਡੀਸਨਸ 'ਚ ਵੀ ਬਹੁਤ ਸਾਲ ਜਿਹੜੀ ਹੈਗੀ ਦਵਾਈਆਂ ਖਾਣੀਆਂ ਪੈਂਦੀਆਂ ਹੈਗੀਆਂ, ਲੇਕਿਨ ਉਹਨਾਂ ਚੀਜ਼ਾਂ ਦੇ ਸਾਈਡ ਇਫੈਕਟਸ ਬਹੁਤ ਜ਼ਿਆਦਾ ਹੁੰਦੇ ਹੈਗੇ, ਕਿਉਂਕਿ ਲੌਂਗ ਟਰਮ ਤੁਹਾਨੂੰ ਪੇਨ ਕਿਲਰ ਜਾਂ ਸਟੀਰੋਇਡਸ ਜਾਂ ਬਾਇਓਲੋਜੀਕਲ ਮੈਡੀਕੇਸ਼ਨਸ ਤੇ ਜਾਣਾ ਪੈਂਦਾ ਹੈਗਾ। ਤਾਂ ਆਯੁਰਵੈਦਿਕ ਜਿਹੜੀ ਮੈਡੀਕੇਸ਼ਨਸ ਹੈਗੀਆਂ, ਉਹ ਤੁਹਾਡੇ ਲਈ ਬਹੁਤ ਸੇਫ ਡਰੱਗਸ ਮੰਨੀਆਂ ਜਾਂਦੀਆਂ ਨੇ ਇਸ ਸੰਬੰਧ 'ਚ, ਕਿਉਂਕਿ ਆਯੁਰਵੇਦ 'ਚ ਦਵਾਈਆਂ ਕੀ ਹੈਗੀਆਂ, ਤੁਸੀਂ ਆਪ ਹੀ ਸਮਝੋ। ਹਲਦੀ ਹੋ ਗਈ, ਅਸ਼ਵਗੰਧਾ ਹੋ ਗਈ, ਜੀਰਾ ਹੋ ਗਿਆ, ਤੁਸੀਂ ਆਮ ਤੌਰ ਤੇ ਇਹ ਦਵਾਈਆਂ ਆਪਣੇ ਘਰਾਂ 'ਚ ਯੂਜ਼ ਕਰ ਹੀ ਰਹੇ ਹੋ। ਬਸ ਤੁਹਾਨੂੰ ਕਈ ਵਾਰੀ ਉਹਨਾਂ ਨੂੰ ਬਣਾਉਣੇ ਦਾ ਜਾਂ ਉਹਨਾਂ ਦੇ ਸਹੀ ਕੰਪੋਜੀਸ਼ਨਸ ਪਤਾ ਨਹੀਂ ਹੁੰਦੇ ਹੈਗੇ ਮੇਬੀ। ਇਸ ਕਰਕੇ ਆਪਾਂ ਹੋ ਸਕਦਾ ਕਿ ਅਧੂਰੀ ਜਾਣਕਾਰੀ ਕਰਕੇ ਜਿਹੜਾ ਹੈਗਾ ਆਪਾਂ ਉਸ ਚੀਜ਼ ਨੂੰ ਪੂਰੀ ਤਰ੍ਹਾਂ ਫੋਲੋ ਨਹੀਂ ਕਰ ਸਕਦੇ। ਲੇਕਿਨ ਅਗਰ ਕਿਸੇ ਵੀ ਪੇਸ਼ੈਂਟ ਨੂੰ ਇਦਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਮੈਂ ਇੱਕ ਵਾਰੀ ਜ਼ਰੂਰ ਸੁਜੈਸਟ ਕਰੂੰਗੀ ਕਿ ਜ਼ਿਆਦਾ ਨਹੀਂ, ਤੁਸੀਂ ਸਿਰਫ ਇੱਕ ਮਹੀਨਾ ਮੈਡੀਸਨਸ ਆਯੁਰਵੈਦਿਕ ਜ਼ਰੂਰ ਇਹਦੇ ਲਈ ਯੂਜ਼ ਕਰਕੇ ਦੇਖੋ, ਕਿਉਂਕਿ ਆਯੁਰਵੈਦਿਕ ਮੈਡੀਸਨਸ ਇਹਨਾਂ ਬਿਮਾਰੀਆਂ ਲਈ ਤੁਹਾਨੂੰ ਬਹੁਤ ਹੀ ਅੱਛੀ ਇੱਕ ਉਮੀਦ ਦੇ ਸਕਦੀ ਹੈ ਔਰ ਦੂਜੀ ਗੱਲ ਇਹ ਕਿ ਉਹ ਵੀ ਬਿਨਾਂ ਕਿਸੇ ਸਾਈਡ ਇਫੈਕਟਸ ਤੋਂ।
ਜੀ ਮੈਡਮ, ਤੁਸੀਂ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ, ਬੜੀ ਵਧੀਆ ਜਾਣਕਾਰੀ ਸਾਡੇ ਸਰੋਤਿਆਂ ਨਾਲ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, thank you sir, thank you so much, thank you.
ਸੋ ਮੇਰੇ ਨਾਲ ਡਾਕਟਰ ਮੁਕੇਸ਼ ਸ਼ਰਦਾ ਹੋਰੀ ਸੀ। ਜੇਕਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਜਿਹੜਾ ਕਰਨਾ ਚਾਹੁੰਦੇ ਹੋ ਤਾਂ ਇਸ ਵਕਤ ਟੀਵੀ ਸਕਰੀਨ ਦੇ ਉੱਪਰ ਜਿਹੜੇ ਸੰਪਰਕ ਨੰਬਰ ਆ ਉਹ ਸ਼ਾਰਦਾ ayurveda ਦੇ ਨੇ, ਤਾਂ ਤੁਸੀਂ ਕਿਸੇ ਵੇਲੇ ਵੀ ਇਹਨਾਂ ਦੇ ਨਾਲ ਸੰਪਰਕ ਕਰਕੇ ਹੋਰ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹੋ ਜਾਂ ਫਿਰ ਚੈਨਲ ਦੇ ਨਾਲ ਕੰਟੈਕਟ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ। ਸਾਨੂੰ ਆਪਣੇ ਸਵਾਲ ਜਿਹੜੇ ਆ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਿਓ ਤਾਂ ਜੋ ਅਸੀਂ ਉੱਤਰ ਜਿਹੜਾ ਤੁਹਾਡੇ ਸਵਾਲਾਂ ਦਾ ਜ਼ਰੂਰ ਜਿਹੜਾ ਹੈਗਾ ਉਹ ਦੇ ਸਕੀਏ। ਸੋ ਇਦਾਂ ਦੀਆਂ ਮੁਲਾਕਾਤਾਂ ਲੈ ਕੇ, ਇਦਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਹੁਣ ਆਪਣੇ ਦੋਸਤ ਜਸ ਗਰੇਵਾਲ ਦਿਓ ਇਜਾਜ਼ਤ, ਦੇਖਦੇ ਰਹੋ RMB television. ਧੰਨਵਾਦ ਜੀ।